ਉੜਤਾ ਪੰਜਾਬ ਹੀ ਚ ਕੁਛ ਵੀ ਪਹਿਲਾਂ ਹੁਣ ਤੇ ਇਹ ਉਜੜਿਆ ਪੰਜਾਬ ਬਣ ਚੁੱਕਾ ਵਾ ਹੁਣ ਪੰਜਾਬ ਚ ਹਰ ਪਾਰਟੀ ਦਾ ਤੇ ਹਰ ਜਥੇਬੰਦੀ ਦਾ ਨਮਾਇੰਦਾ ਇਲੈਕਸ਼ਨ ਲੰਨ ਦਿਆ ਹਮ ਮੁੱਦਾ ਨਸ਼ਾ ਨਸ਼ੇ ਦਾ ਇੱਕ ਕਿਹਾ ਜਾ ਰਿਹਾ ਵੀ ਨਸ਼ਿਆਂ ਤੇ ਹੀ ਕੰਮ ਕੀਤਾ ਵਾ ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਨਸ਼ੇ ਦੇ ਮੁੱਦੇ ਤੇ ਗੰਭੀਰ ਆ ਨਹੀਂ ਹੋਏ ਨਹੀਂ ਹੁੰਦਾ ਬਿਲਕੁਲ ਵਾਤਾਵਰਨ ਨੂੰ ਲੈ ਕੇ ਨਹੀਂ ਆਉਣ ਦਿਆ 45 46 ਟੈਂਪਰੇਚਰ ਹੀ ਤਿੰਨ ਚਾਰ ਦਿਨ ਪਹਿਲਾਂ ਹੂੰ ਦਿਨੇ ਹੋ ਚੁੱਕਾ ਸਾਡਾ ਬਿਲਕੁਲ ਤੇ ਇਹ ਕਿੱਥੇ ਚੱਲ ਜਾਵਾਂਗੇ ਜੇ 50 ਪਲੱਸ ਹੋ ਗਿਆ ਅਸੀਂ ਬਾਹਰ ਨਿਕਲਣਾ ਔਖਾ ਜੂ ਸਾਡੇ ਵਾਸਤੇ ਤੇ ਇਹ ਇਹ ਕਿਉਂ ਨਹੀਂ ਸਾਡੇ ਵਿਸ਼ੇ ਸਟੇਜਾਂ ਤੇ ਕਥਾ ਕਰਨ ਵਾਲੇ ਕਿਹੇ ਗੁਰਦੌਰੇ ਜਿਵੇਂ ਸੁਣਿਆ ਤੁਸੀਂ ਵੀ ਕਦੀ ਵੀ ਕਿਸੇ ਪ੍ਰਚਾਰਕ ਨੂੰ ਇਹ ਗੱਲ ਕਰਦੇ ਬਾਬੇ ਨਾਨਕ ਦੀ ਹੂੰ ਪਵਨ ਗੁਰੂ ਪਾਣੀ ਪਤਾ ਹੂੰ ਤੇ ਵਾਤਾਵਰਨ ਸਾਡਾ ਗੰਧਲਾ ਹੋ ਰਿਹਾ ਕਦੀ ਵੀ ਇੱਕ ਪ੍ਰਚਾਰਕ ਦੱਸ ਦੋ ਹੂੰ ਅਮਰਤਸ਼ਕੋ ਜੀ ਚਲੋ ਚੰਗੀ ਗੱਲ ਆ ਪਰ ਅਮਰਤਸ਼ ਸ਼ਗਨਤਾ ਕਿਸੇਮਤ ਰਹਿ ਜਾਣਾ ਪਾੜ ਕਰਨ ਤੱਕ ਸੀਮਤ ਰਹਿ ਜਾਣਾ ਕਦੀ ਕਿਸ ਨੇ ਆਖਿਆ ਵੀ ਰੁੱਖ ਲਾਓ ਆਪਣੀ ਜ਼ਿੰਦਗੀ ਤੁਸੀਂ ਜਿੰਨਾ ਸਾਲ ਲੈਂਦੇ ਜੇ ਅਮਰਤਵ ਬਗੈਰ ਅਸੀਂ ਜਿਉਂਦੇ ਰਹਿ ਸਕਾਂਗੇ ਮੈਂ ਕਟਾਸ਼ ਨਹੀਂ ਕੋਈ ਕਾਟਿਆ ਪਰ ਰੁੱਖਾਂ ਤੋਂ ਬਗੈਰ ਅਸੀਂ ਜਿਉਂਦੇ ਨਹੀਂ ਰਹਿ ਸਕਦੇ ਉਹ ਕਿਉਂ ਨਹੀਂ ਦੱਸਿਆ ਜਾਂਦਾ ਬਹੁਤ ਸਾਰੇ ਲੋਕ ਨਾ ਤੁਹਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਨੇ ਕਿ ਇਹ ਕੁਦਰਤ ਦਾ ਨਿਜ਼ਮ ਆ ਇਹ ਕਿ ਨਹੀਂ ਹੋ ਸਕਦਾ ਵੀ ਧਰਤੀ ਚੋਂ ਪਾਣੀ ਮੁੱਕ ਜਾਵੇ ਜਿਹੜੀ ਕੁਦਰਤ ਨੇ ਸਾਨੂੰ ਦਿੱਤਾ ਸਰੋਤ ਐਡਾ ਵੱਡਾ ਵੀ ਹਰ ਚੀਜ਼ ਕੁਦਰਤ ਨੇ ਸਾਡੇ ਲਈ ਜੇ ਉਹਨੇ ਮਿੱਟੀ ਪੈਦਾ ਕੀਤੀ ਉਹਨੇ ਸੋਨਾ ਵੀ ਪੈਦਾ ਕੀਤਾ ਸਾਰਾ ਕੁਝ ਤਾਂ ਕੁਦਰਤ ਨੇ ਸਾਨੂੰ ਦਿੱਤਾ ਤੇ ਤੁਹਾਨੂੰ ਕਿਉਂ ਲੱਗਦਾ ਵੀ ਪਾਣੀ ਖਤਮ ਹੋ ਗਿਆ ਲੋਕ ਇਹ ਵੀ ਸਵਾਲ ਕਰਦੇ ਇੱਕ ਦਿਨ ਨਾ ਮਾਨ ਸਾਹਿਬ ਦੇ ਇੱਕ ਲੀਡਰ ਨਾਲ ਮੇਰੀ ਗੱਲ ਹੋਈ ਉਹਨਾਂ ਨੇ ਕਿਹਾ ਵੀ ਮਾਨ ਸਾਹਿਬ ਇੱਕ ਐਹੋ ਜਿਹਾ ਲੀਡਰ ਆ ਨਾ ਵੀ ਜਿਹੜਾ ਉਹਦੇ ਵਿਰੁੱਧ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ ਤੇ ਜਿਹੜਾ ਉਹਦੇ ਹੱਕ 'ਚ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ। ਕਿਤੇ ਇਤਨਾ ਦਾ ਨਹੀਂ ਭਾਜਪਾ ਵੀ ਉਹ ਸੋਨਾ ਤੇ ਜਿਹਦਾ ਜਿਹੜਾ ਇਹਦੇ ਵਿਰੁੱਧ ਬੋਲੂਗਾ ਉਹ ਵੀ ਮਸ਼ਹੂਰ ਹੋਊ। ਜਿਹੜਾ ਇਹਦਾ ਹੱਕ 'ਚ ਰੋ ਵੀ ਮਸ਼ਹੂਰ ਹੋ ਜੂ। ਵੀਰ ਜੀ ਜਦੋਂ ਮੈਂ ਪੱਗ ਬੰਨ ਕੇ ਹਾਂ ਮੋਦੀ ਨੂੰ ਗਾਲਾਂ ਕੱਢਾਂਗਾ ਨਾ ਜੀ ਤੇ ਐਡਮੈਟਿਕ ਵੋਟ ਮੋਦੀ ਦੀ ਵੋਟ ਬੈਂਕ ਆਪੇ ਪੱਕੀ ਹੋਣੀ ਹੈ। ਬਿਲਕੁਲ ਹਿੰਦੂ ਵੋਡੋ ਦੇ ਨਾਲ ਜੁੜਨੀ ਜੁੜਨੀ ਆ ਜਦੋਂ ਮੈਂ ਬਿਨਾ ਕਾਰਨਿਕ ਕੋਈ ਕੇ ਕਾਲਾਂ ਕੱਢੀ ਜਾਊਗਾ ਤੇ ਉਦੋਂ ਉਹ ਉਹਨੂੰ ਇਹ ਚੀਜ਼ ਦਾ ਫਾਇਦਾ ਉਹਨੂੰ ਇਹ ਨੁਕਸਾਨ ਨਹੀਂ ਇਹ ਚੀਜ਼ ਦਾ ਹੁਣ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ ਤੇ ਬਾਕੀ ਕੁੱਲ ਮਿਲਾ ਕੇ ਜੇ ਲਾਈਏ ਹਿਸਾਬ ਜਦੋਂ ਹਰ ਕੋਈ ਮਾਂ ਬਾਪ ਜਿਹੜਾ ਇੱਥੇ ਬੈ ਕੇ ਵੇ ਸੋਚਦਾ ਕਿ ਸਾਡੇ ਬੱਚੇ ਉਦੋਂ ਐਂਡ ਇਹੋ ਨਿਕਲਦਾ ਵੀ ਸਾਡੇ ਬੱਚੇ ਇੱਥੇ ਇਹ ਰਹਿਣ ਜੋਗ ਜਗ੍ਹਾ ਨਹੀਂ ਰਹਿਣੀ ਕਰਾਇਮ ਨੂੰ ਲੈ ਕੇ ਚ ਨਸ਼ਿਆਂ ਨੂੰ ਲੈ ਕੇ ਚ ਸਭ ਤੋਂ ਵੱਡੀ ਗੱਲ ਇਹ ਆ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਾਣੀ ਨਹੀਂ ਮਿਲਣਾ ਤੁਹਾਨੂੰ ਕੁਝ ਲੋਕਾਂ ਨਾਲ ਮੈਂ ਇਹ ਪਹਿਲਾਂ ਵੀ ਸਵਾਲ ਕਿਸੇ ਨੂੰ ਕੀਤਾ ਸੀਗਾ ਵੀ ਲੋਕ ਕਿਹਦੇ ਫੈਕਟਰੀਆਂ ਹੱਲ ਕਿਉਂ ਨਹੀਂ ਜਾਂਦੇ ਉਹਨੇ ਕੋ ਮੈਨੂੰ ਇਹ ਜਵਾਬ ਦਿੱਤਾ ਕਹਿੰਦਾ ਵੀ ਫੈਕਟਰੀਆਂ ਦੇ ਵਿੱਚ ਕੁਝ ਐਸੇ ਪ੍ਰੋਡਕਟ ਬਣਦੇ ਆ ਜਿਹੜੀ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਾਹੀਦੇ ਵੀ ਆ ਇਸ ਕਰਕੇ ਜੇ ਫੈਕਟਰੀਆਂ ਬੰਦ ਹੋਣਣਗੀਆਂ ਸਾਡੇ ਉਹ ਪ੍ਰੋਡਕਟ ਬੰਦ ਹੋ ਜਾਣਗੇ ਇਹਦੇ ਆਵੇ ਆਪਣੇ ਸਾਹਮਣੇ ਫੈਕਟਰੀ ਚੱਲਣ ਦੀ ਆ ਇਹ ਪਲਾਈ ਬੋਰਡ ਦੀ ਆ ਪਤਾ ਨਹੀਂ ਇਹਨਾਂ ਨੂੰ ਪ੍ਰਦੂਸ਼ਣ ਦਾ ਸਰਟੀਫਿਕੇਟ ਹੈਗਾ ਕਿ ਨਹੀਂ ਹੈਗਾ ਪਰ ਮੈਂ ਹੁਣ ਇਹ ਫੈਕਟਰੀ ਨੂੰ ਜਾ ਕੇ ਅੱਗੇ ਧਰਨਾ ਥੋੜੀ ਲਾਉਣਾ ਮੈਂ ਤੇ ਇੱਕ ਅਵੇਅਰ ਲੋਕਾਂ ਨੂੰ ਵੇਅਰ ਕਰਨ ਦੀ ਗੱਲ ਕਰਨ ਦੀ ਆ ਵਾ ਜੇ ਮੈਂ ਕੱਲਾ ਕੱਲਾ ਕਿੰਨੂ ਜਾ ਕੇ ਮੈਂ ਖੇਚੇ ਥੋੜਾਗੇ ਇਹਨੂੰ ਆਨਾ ਪੱਗ ਨਾ ਲਾਓ ਮੇਰਾ ਕੰਮ ਹੈ ਅਵੇਅਰ ਕਰਨਾ ਮੀਨਾ ਸਾਡੀ ਪੈਲੀ ਵਿਹਲੀ ਰਹਿਣੀ ਆ ਤੇ ਮੀਹਾਂ ਨਾਲ ਇਹ ਗਾਲੀ ਜਾਣਾ ਵਾ ਜਿੰਨੂੰ ਨਹੀਂ ਲੋੜ ਜਿੰਨੂੰ ਤੇ ਜਿਆਦਾ ਲੋੜ ਆ ਉਹ ਤੇ ਕੋਈ ਕਰ ਲੈ ਪਰ ਹਾਰੀ ਸਾਰੀ ਜਿਹੜਾ ਅੱਗ ਲਈ ਜਾਂਦਾ ਇਹ ਬਹੁਤ ਵੱਡਾ ਜਿਹੜਾ ਪੰਜਾਬ ਨੂੰ ਆਪਾਂ ਜਾੜੇ ਵੱਲ ਲੈ ਕੇ ਜਾ ਰਹੇ ਆ ਪਰ ਹਰ ਮੰਦਰ ਸਾਹਿਬ ਸਾਡੇ ਹਰ ਗੁਰਪੁਰਬ ਤੇ ਅਸਤਿ ਬਾਜੀ ਹੁੰਦਾ ਪਈ ਅੱਗੇ ਅੱਗੇ ਦੀਵਾਲੀ ਤੇ ਹੁੰਦੀ ਚ ਹੈ ਕਦੇ ਗੁਰਪੁਰਬ ਤੇ ਹੁਣ ਹਰ ਗੁਰਪੁਰਬ ਤੇ ਅਸਤਿ ਬਾਜੀ ਹੁੰਦਾ ਪਈ ਇਹ ਗੱਲ ਲੱਗਣੀ ਤੇ ਗਲਤ ਆ ਪਰ ਕੀ ਸਾਡੇ ਗੁਰੂ ਨਾਨਕ ਦੇਵ ਜੀ ਦਾ ਇਹ ਸਿਧਾਂਤ ਆ ਹੂੰ ਨਹੀਂ ਜੀ ਬਿਲਕੁਲ ਜਿੰਨੇ ਮਰਜੀ ਤਪ ਕਰ ਲਿਓ ਜਿੰਨੇ ਮਰਜੀ ਤੀ ਅਥਰ ਸ਼ਨਾਣ ਕਰ ਲਿਓ ਜਿੰਨੇ ਮਰਜੀ ਪਾਠ ਪੂਜਾ ਕਰ ਲਿਓ ਜੇ ਤੁਸੀਂ ਵਾਤਾਵਰਣ ਨੂੰ ਨਾ ਬਚਾਇਆ ਜੇ ਜ਼ਿੰਦਗੀ 'ਚ ਰੁੱਖ ਨਾ ਲਾਇਆ ਤੇ ਤੁਸੀਂ ਧਰਤੀ ਤੇ ਬੋਝ ਜੋ ਤੇ ਬੋਝ ਰਹਿਣਾ ਵਾ ਭਾਵੇਂ ਮੈਨੂੰ ਗਾਲਾਂ ਕੱਢਿਓ ਸੰਗਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਜੁੜੇ ਹੋ ਸੁਰਖਾਪ ਟੀਵੀ ਨਾਲ ਮੈਂ ਹਾ ਗੁਰਦੇਵਾਲ ਸਿੰਘ ਤੇ ਚੋਣ ਅਖਾੜਾ ਮਗਿਆ ਹੋਇਆ ਇਸ ਵੇਲੇ ਹਲਕਾ ਖਡੂਰ ਸਾਹਿਬ ਦੀ ਹਾਟ ਸੀਟ ਦੇ ਵਿੱਚ ਅਸੀਂ ਮੌਜੂਦ ਆ ਪਿੰਡ ਚਭਾਲ ਦੇ ਵਿੱਚ ਖੜੇ ਆ ਮੇਰੇ ਨਾਲ ਨੇ ਵਾਤਾਵਰਨ ਪ੍ਰੇਮੀ ਸਰਦਾਰ ਗੁਰਮੀਤ ਸਿੰਘ ਜੀ ਚਭਾਲ ਜੋ ਵਾਤਾਵਰਨ ਨੂੰ ਸੰਭਾਲਣ ਦੀ ਗੱਲਬਾਤ ਕਰਦੇ ਨੇ ਤੇ ਆਓ ਆਪਾਂ ਆਲ ਓਵਰ ਮੁੱਦਿਆਂ ਤੇ ਗੱਲ ਕਰਾਂਗੇ ਪੰਜਾਬ ਦੇ ਮੁੱਦੇ ਕੀ ਹੋਣੇ ਚਾਹੀਦੇ ਸੀ ਤੇ ਕੀ ਹੋ ਰਹੇ ਨੇ ਆਓ ਕਰਦੇ ਆ ਗੱਲਬਾਤ ਵੇਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਤਾਵਰਨ ਪ੍ਰੇਮੀ ਗੁਰਮੀਤ ਸਿੰਘ ਲੋ ਕਿਉਂ ਲੱਗਦਾ ਹੈ ਕਿ ਸਾਡੇ ਜਿਹੜੇ ਮੁੱਦੇ ਹੋਣੇ ਚਾਹੀਦੇ ਆ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰ ਰਿਆ ਹੋਰ ਮੁੱਦਿਆਂ ਵੱਲ ਅਸੀਂ ਭਟਕ ਰਹੇ ਆ ਕਿਉਂ ਲੱਗਦਾ ਤੁਹਾਨੂੰ ਲੱਗਦਾ ਵੀਰ ਜੀ ਹੁਣ ਆਪਾਂ ਆੜਾ ਦਵਾਲਾ ਵੇਖੀਏ ਚਾਹ ਆਪਣੇ ਪੰਜਾਬ ਨੂੰ ਵੇਖੀਏ ਉੜਤਾ ਪੰਜਾਬ ਹੀ ਚਾਹ ਕੁਛ ਵੀ ਪਹਿਲੋਂ ਹੁਣ ਤੇ ਇਹ ਉਜੜਿਆ ਪੰਜਾਬ ਬਣ ਚੁੱਕਾ ਵਾ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਆ ਬਾਕੀ ਕੁੱਲ ਮਿਲਾ ਕੇ ਜੇ ਲਾਈਏ ਹਿਸਾਬ ਜਦੋਂ ਹਰ ਕੋਈ ਮਾਪੇ ਜਿਹੜਾ ਇੱਥੇ ਬੈ ਕੇ ਵੇ ਸੋਚਦਾ ਕਿ ਸਾਡੇ ਬੱਚੇ ਉਦੋਂ ਐਂਡ ਇਹੋ ਨਿਕਲਦਾ ਵੀ ਸਾਡੇ ਬੱਚੇ ਇੱਥੇ ਇਹ ਰਹਿਣ ਯੋਗ ਜਗ੍ਹਾ ਨਹੀਂ ਰਹਿਣੀ ਕ੍ਰਾਈਮ ਨੂੰ ਲੈ ਕੇ ਚ ਨਸ਼ਿਆਂ ਨੂੰ ਲੈ ਕੇ ਚ ਸਭ ਤੋਂ ਵੱਡੀ ਗੱਲ ਇਹ ਆ ਵੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪਾਣੀ ਨਹੀਂ ਮਿਲਣਾ ਤੁਹਾਨੂੰ 19 ਚ ਰਿਪੋਰਟ ਹੀ ਇੱਕ ਆਈ ਜਲਪੂ ਮੰਡਲ ਦੀ ਪੀ 17 ਸਾਲਾਂ ਬਾਅਦ ਪੰਜਾਬ ਦੇ ਧਰਤੀ 'ਚ ਪਾਣੀ ਨਹੀਂ ਮਿਲਣਾ ਤੇ 19 ਤੋਂ 17 ਸਾਲ ਲਾ ਲਓ ਪੀ ਕਿੰਨਾ ਘੋਣਾ ਸਭ ਤੋਂ ਵੱਡਾ ਮੇਨ ਮੁੱਦਾ ਜਿਹੜਾ ਹੈ ਉਹ ਪੰਜਾਬ 'ਚ ਇਹ ਵੇਲੇ ਵਾਤਾਵਰਨ ਤੇ ਪਾਣੀ ਦਾ ਵਾ ਜਿੰਨੂੰ ਕਿਸੇ ਵੀ ਨਾ ਪਾਰਟੀ ਤੇ ਨਾ ਕੋਈ ਹੋਰ ਜਥੇਬੰਦੀ ਵੱਲੋਂ ਜਿਹੜਾ ਹੈ ਇਹ ਅਣਗੌਲਿਆ ਹੀ ਕੀਤਾ ਗਿਆ ਵਾ ਇਹਨੂੰ ਤਾਂ ਕਰਕੇ ਤੁਸੀਂ ਦੁਬਾਰਾ ਇਹ ਚੀਜ਼ ਨੂੰ ਲੈ ਕੇ ਆਏ ਹੋ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਇਹ ਇਹ ਬਹੁਤ ਜ਼ਰੂਰੀ ਆ ਮੇਰੀ ਮੈਂ ਇਹ ਗੱਲ ਕਹਿਣਾ ਵਾ ਵੀ ਸਾਡੇ ਧਰਮ ਸਾਡੀਆਂ ਜਾਤਾਂ ਸਾਡੀ ਸਿਆਸਤ ਸਾਡਾ ਸਭ ਕੁਝ ਬਾਅਦ ਚ ਆ ਜੇ ਧਰਤੀ ਰਹਿਣਯੋਗ ਰਹੂਗੀ ਤੇ ਅਸੀਂ ਇੱਥੇ ਤਾਦੀ ਰਵਾਂਗੇ ਫਿਰ ਸਿਆਸਤੋ ਹੀ ਕਰ ਲਾਂਗੇ ਫਿਰ ਧਰਮ ਦੀਆਂ ਵੰਡੀਆਂ ਵੀ ਪਾ ਲਾਂਗੇ ਤੇ ਫਿਰ ਅਸੀਂ ਆਪਣੇ ਵੱਖਰੇ ਸੂਬੇ ਵੀ ਬਣਾ ਲਾਂਗੇ ਪਰ ਸਭ ਤੋਂ ਪਹਿਲੀ ਗੱਲ ਆ ਉਹ ਸਾਡਾ ਧਰਤੀ ਦਾ ਸਹੀ ਰਹਿਣਾ ਜ਼ਰੂਰੀ ਹੈ ਬਹੁਤ ਸਾਰੇ ਲੋਕ ਨਾ ਤੁਹਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਨੇ ਕਿ ਇਹ ਕੁਦਰਤ ਦਾ ਨਿਜ਼ਮ ਆ ਇਹ ਕਦੀ ਹੋ ਸਕਦਾ ਵੀ ਧਰਤੀ ਚੋਂ ਪਾਣੀ ਮੁੱਕ ਜਾਵੇ ਜਿਹੜੀ ਕੁਦਰਤ ਨੇ ਸਾਨੂੰ ਦਿੱਤਾ ਸਰੋਤ ਐਡਾ ਵੱਡਾ ਵੀ ਹਰ ਚੀਜ਼ ਕੁਦਰਤ ਨੇ ਸਾਡੇ ਲਈ ਜੇ ਉਹਨੇ ਮਿੱਟੀ ਪੈਦਾ ਕੀਤੀ ਉਹਨੇ ਸੋਨਾ ਵੀ ਪੈਦਾ ਕੀਤਾ ਸਾਰਾ ਕੁਝ ਤਾਂ ਕੁਦਰਤ ਨੇ ਸਾਨੂੰ ਦਿੱਤਾ ਤੇ ਤੁਹਾਨੂੰ ਕਿਉਂ ਲੱਗਦਾ ਵੀ ਪਾਣੀ ਖਤਮ ਹੋ ਜਾਣਾ ਲੋਕ ਵੀ ਸਵਾਲ ਕਰਦੇ ਕਿਹੜੀ ਕੁਦਰਤ ਨੇ ਦਿੱਤਾ ਵਾ ਹੂੰ ਪਹਿਲੋਂ ਸਾਨੂੰ ਇਹ ਜੇ ਅਸੀਂ ਇਹ ਇਹ ਸਵਾਲ ਚੁੱਕਦੇ ਆ ਨਾ ਸਾਨੂੰ ਇਹਦੇ ਬਾਰੇ ਪਤਾ ਹੋਣਾ ਚਾਹੀਦਾ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਆ ਆਪਾਂ ਹੱਥੀਂ ਨਲਕੇ ਚਲਾਉਂਦੇ ਰਿਆਂ 2 2 1/2 ਫੁੱਟ ਉੱਤੇ ਜੀ ਤੇ ਅੱਜ ਪਾਤੜਾ ਸਾਈਡ ਤੇ ਹੂੰ ਸਰਸਾ ਸਹਾਰਿਆ ਜਿਹੜਾ ਉੱਥੇ ਡਬਲ ਮੋਟਰਾਂ ਪਾਈਆਂ ਇੱਕ ਦੋ ਮੋਟਰਾਂ ਪਾਈਆਂ ਇੱਕ ਡਿਲੀਵਰੀ ਚ ਪਾਣੀ ਕੱਢਣ ਲਈ 600 ਫੁੱਟ ਤੇ ਇਹੋ ਹਾਲ ਸਾਡੇ ਬੰਦੇ ਜਾ ਰਹੇ ਆ ਸਾਨੂੰ ਪੰਜਾਬ ਦੀ ਪੰਜਾਬ ਦੇ ਨਾ ਖਰੇ 200 ਦੇ ਕਿੰਨੇ سوری 100 ਦੇ 52 ਬਲਾਕ ਹੂੰ ਮੈਨੂੰ ਕਨਫਰਮ ਨਹੀਂ ਆ ਯਾਦਾ ਮੈਂ ਅੰਦਾਜ਼ੇ ਨਾਲ ਕਹਿਣ ਦਿਆ ਤੇ 17 ਬਲਾਕਾਂ ਚ ਪਾਣੀ ਦੀ ਹਾਲਤ ਸਹੀ ਆ ਬਾਕੀ ਸਾਰੇ ਬਲਾਕਾਂ ਦਾ ਮੰਦਾ ਆ ਇਹਦਾ ਜ਼ਿੰਮੇਵਾਰ ਕਿਨੂੰ ਮੰਨਦੇ ਜ਼ਿੰਮੇਵਾਰ ਮੈਂ ਆ ਮੈਂ ਤੁਹੀ ਜੇ ਹਰ ਕੋਈ ਇੱਥੇ ਰਹਿਣ ਵਾਲਾ ਇਹਦਾ ਜ਼ਿੰਮੇਵਾਰ ਆ ਜਦੋਂ ਅਸੀਂ ਸੋਚਦੇ ਨਹੀਂ ਆ ਪਾਣੀ ਬਚਾਇਆ ਜਾ ਸਕਦਾ ਬਣਾਇਆ ਨਹੀਂ ਜਾ ਸਕਦਾ ਤੇ ਫਿਰ ਅਸੀਂ ਕਿਉਂ ਨਹੀਂ ਅਵੇਅਰ ਹੁੰਦੇ ਕਿਉਂ ਅਸੀਂ ਮੋਟਰ ਛੱਡ ਕੇ ਤੇ ਅੰਗੋਲਿਆ ਆ ਜੰਨੇ ਆ ਕਿਉਂ ਨਹੀਂ ਅਸੀਂ ਸੋਚਦੇ ਵੀ ਆਉਣ ਵਾਲੇ ਸਮੇਂ 'ਚ ਇੱਕ ਗੱਲ ਮੰਨ ਕੇ ਚੱਲੀਏ ਹਮ ਨੇਰੀ ਆਉਣੀ ਹੋਵੇ ਨਾ ਤੇ ਹਰ ਘਰ 'ਚ ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਪੀ ਟੈਂਕੀ ਭਰੀ ਆ ਹਰ ਕੋਈ ਪਰ ਬੱਦਲ ਵੇਖਦੇ ਹੀ ਸਾਡਾ ਸਵਾਲ ਹੁੰਦਾ ਪੀ ਟੈਂਕੀ ਭਰੀ ਆ ਤੇ ਜਦੋਂ ਸਾਡਾ ਪਾਣੀ ਨਾ ਰਿਹਾ ਉਦੋਂ ਸਾਡਾ ਕੀ ਹਾਲ ਹੋਊਗਾ ਇਹ ਇਹ ਸਾਨੂੰ ਸੋਚਣਾ ਚਾਹੀਦਾ ਵਾ ਬਿਲਕੁਲ ਬਹੁਤ ਜ਼ਰੂਰੀ ਹੈ ਗੰਭੀਰ ਤਾਲਾ ਸਵਾਲ ਹੈ ਜੀ ਜੀ ਅਸਲ ਦੇ ਵਿੱਚ ਪਤਾ ਕੀ ਹੈ ਜਿਤਨਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੋਟਰਾਂ ਛੱਡ ਕੇ ਆਵੇਸਲੇ ਹੋ ਜਾਂਦੇ ਹਾਂ ਕੋਈ ਉਹ ਵੀ ਸਮਝਦਾ ਹੈਗਾ ਸਿਗਾ ਜਦੋਂ ਅਸੀਂ ਨਹਿਰੀ ਪਾਣੀ ਵਰਤਦੇ ਰਹੇ ਪਰ ਅੱਜ ਕੱਲ ਨਹਿਰਾਂ ਦਾ ਪਾਣੀ ਤੇ ਮੇਰੇ ਖਿਆਲ ਕਿਤੇ ਪਿੰਡਾਂ 'ਚ ਦਿਖਾਈ ਦੇਂਦਾ ਨਹੀਂ ਲੋਕਾਂ ਨੇ ਖਾਲ ਵੀ ਢਾ ਦਿੱਤੇ ਹੁਣ ਤਾਂ ਹਰ ਕੋਈ ਬਟਨ ਤੇ ਹੀ ਕੰਮ ਚੱਲਦਾ ਤੇ ਸਰਕਾਰਾਂ ਦੀ ਮਿਹਰਬਾਨੀ ਹੋਈ ਹੈ 32 ਵੀ ਸਾਨੂੰ ਫਰੀ ਹੈ 15 ਲੱਖ ਮੋਟਰਾਂ ਚੱਲਦੀਆਂ ਪੰਜਾਬ ਚ ਜੀ 14 ਲੱਖ ਤੇ 20 ਹਜ਼ਾਰ ਜਿਹੜੀਆਂ 32 ਦੇ ਚੱਲਦੀਆਂ ਫਰੀ ਮੋਟਰਾਂ ਜਿਹੜੀਆਂ ਚੱਲਣ ਡੀਆਂ ਇਹ ਸਾਨੂੰ ਨਾਂ ਤੇ ਪੰਜਾਬ ਸਰਕਾਰ ਫਿਰ ਮੈਂ ਪਾਰਟੀ ਦਾ ਨਾਲੋਂ ਬਾਦਲ ਸਾਹਿਬ ਦੇ ਰਾਹੀਂ ਜਿਹੜਾ ਇਹ ਪਿੱਛੋਂ ਸੈਂਟਰ ਦੀ ਪਾਲਿਸੀ ਆ ਸਾਡੇ ਤੇ ਲਾਗੂ ਕੀਤੀ ਗਈ ਦੋ ਚੀਜ਼ਾਂ ਇੱਚ ਮਰਨ ਡਿਆ ਇੱਕ ਆਰਥਿਕ ਤੌਰ ਤੌਰ ਤੇ ਪੰਜਾਬ ਮਰਨ ਦੇ ਆ ਬੱਤੀ ਫਰੀ ਕਰਕੇ ਆਰਥਿਕ ਪੱਖੋਂ ਇੱਕ ਸਾਡਾ ਪਾਣੀ ਖਤਮ ਹੋ ਰਿਹਾ ਜੇ ਘਰਾਂ ਦੇ ਬਿੱਲ ਇਹ ਕੋਈ ਸ਼ੌਂਕ ਨਾ ਨਹੀਂ ਸਰਕਾਰ ਚ ਵੋਟਾਂ ਲਈ ਨਹੀਂ ਸਾਨੂੰ ਕਰਨ ਦੀ ਇਹ ਸਾਡਾ ਪਾਣੀ ਜਾੜ ਲਈ ਸਭ ਕੁਝ ਕੀਤਾ ਜਾਣ ਰਿਹਾ ਅੱਜ ਸਮਝੋ ਕੱਲ ਸਮਝੋ ਚਾਹੇ ਮੇਰੇ ਮਰੇ ਤੋਂ ਬਾਅਦ ਸਮਝ ਲੋਗੇ ਪਰ ਇਹ ਸਮਝਣਾ ਪੈਣਾ ਤੁਹਾਨੂੰ ਨਹੀਂ ਤੁਹਾਨੂੰ ਇਸ ਚੀਜ਼ ਦਾ ਕਿਵੇਂ ਲੱਗਦਾ ਵੀ ਵਾਕਿਆ ਹੀ ਸਰਕਾਰ ਜਿਹੜੀ ਪਾਣੀ ਬਰਬਾਦ ਕਰਨ ਵਾਸਤੇ ਪੰਜਾਬ ਨੂੰ ਬਰਬਾਦ ਹੀ ਕਰਨਾ ਚਾਹੁੰਦੀ ਹਰ ਸਰਕਾਰ ਇਹ ਤੁਹਾਨੂੰ ਕਿ ਲੱਗਦਾ ਇਹ ਇਹ ਸੋਚਣਾ ਸਾਨੂੰ ਪੈਣਾ ਮੈਂ ਸਪੈਸ਼ਲ ਸਾਡੀ ਸਟੇਟ ਤੋਂ ਕੀ ਸਾਡੇ ਹੀਰੇ ਨਿਕਲਦੇ ਥੱਲਿਓ ਵੀ ਸਾਨੂੰ ਹੀ ਪੱਤੀਪਰੀ ਹੋਰ ਕਿਹੜੇ ਸਟੇਟ ਚ ਗਿਉਣੀ ਹੈਗੀ ਹੋਰ ਕਿਤੇ ਨਹੀਂ ਹੈਗੀ ਨਹਿਰੀ ਪਾਣੀ ਪੰਜਾਬ ਚੋਂ ਕੱਢਣ ਲਈ ਤੁਹਾਡਾ ਧਿਆਨ ਇੱਧਰ ਕਰਤਾ ਹੈ ਵੀ ਤੁਸੀਂ ਮੋਟਰ ਛੱਡ ਕੇ ਖਾਲ ਖਾਲਣਾ ਪਊਗਾ ਖਾਲ ਦਾ ਪਾਣੀ ਲੈ ਕੇ ਆਓਗੇ 20 ਪੰਗੇ ਆ ਉਧਰ ਤੁਹਾਡਾ ਧਿਆਨ ਹੀ ਨਹੀਂ ਆ ਪਿਛਲੇ 15 17 ਸਾਲਾਂ ਜਾਣ ਦਿੱਤਾ ਤੇ ਕਿੱਥੋਂ ਦਾ ਕਿੱਥੇ ਚਲ ਗਏ ਜੇ ਇਹ ਮੈਨੂੰ ਨਹੀਂ ਜਵਾਬ ਦੇਣ ਦੀ ਲੋੜ ਹਰ ਕੋਈ ਜਿਹੜਾ ਇਹ ਸੁਣਦਾ ਨਾ ਗੱਲ ਉਹ ਆਪਣੇ ਆਪ ਨੂੰ ਸਵਾਲ ਕਰੇ ਵੀ ਪਾਣੀ ਕਿੱਥੇ ਤੇ ਕਿੱਥੇ ਚਲੇ ਗਿਆ ਵਾ ਹੂੰ ਕਈ ਹੁਣ ਇੱਥੇ ਪ੍ਰਚਾਰ ਕਰੀਦਾ ਮੈਂ ਤਾਂ ਕਿ ਬਾਬੂੜਾ ਸਾਹਿਬ ਕਰਦਾ ਹੁਣਾ ਬੋਰਡ ਬਾੜ ਪਾੜ ਕੇ ਮੇਰੇ ਸੁੱਟ ਤੇ ਵੀ ਨਹੀਂ ਅਹੀ ਬੋਲਣ ਦੇਣਾ ਪਰ ਮੈਂ ਇਹ ਗੱਲ ਕਰਦਾ ਨਾ ਵੀ ਕਿਸੇ ਧਰਮ ਮੰਦਿਰ ਚ ਵੀ ਮੈਨੂੰ ਉੱਤੇ ਮੋਟਰ ਚਲਾ ਕੇ ਵਿਖਾ ਦਿਓ ਹੂੰ ਪਾਣੀ ਜਿਹੜਾ ਪਾਣੀ ਚ ਐ ਵਾਤਾਵਰਨ ਹੁਣ ਆ ਆਉਣ ਡਿਆ ਆਪਾਂ ਨੂੰ ਖਲੋਤੇ ਪੈੜੀ ਚ ਨਾੜਾਂ ਨੂੰ ਅੱਗ ਲਾਈ ਜਾ ਰਹੀ ਆ ਰੁੱਖ ਸਾੜੇ ਜਾ ਰਹੇ ਆ ਫਿਰ ਜੱਟਾਂ ਦਾ ਗੋਸਵਾਲ ਹੁੰਦਾ ਵੀ ਫੈਕਟਰੀਆਂ ਤੇ ਕਿਉਂ ਨਹੀਂ ਉਂਗਲ ਚੁੱਕਦੇ ਬਿਲਕੁਲ ਹਾਂ ਫੈਕਟਰੀਆਂ ਤੇ ਉਂਗਲ ਵੀਰ ਅਸੀਂ ਪਹਿਲਾਂ ਆਪਣੇ ਘਰ ਚ ਸਰਦਾਰ ਕਰੀਏ ਮੈਂ ਮੇਰਾ ਕੰਮ ਹੈ ਅਵੇਅਰ ਕਰਨਾ ਜੇ ਮੈਂ ਤੁਹਾਨੂੰ ਆਖਣ ਡਿਆ ਵੀ ਅੱਗ ਪੈੜੀ ਚ ਨਾ ਲਾਓ ਤੁਸੀਂ ਅੱਗੇ ਇਕੱਠੇ ਹੋ ਕੇ ਫੈਕਟਰੀ ਦੇ ਬੰਦ ਕਰਾਓ ਇਹ ਮੇਰਾ ਕੰਮ ਹੈ ਵੇਅਰ ਕਰਨ ਦਾ ਨਾ ਤੇ ਮੈਂ ਤੁਹਾਡੇ ਖੇਤ ਚ ਅੱਗ ਬਜਾਉਣ ਡਿਆ ਆਣ ਕੇ ਤੇ ਫੈਕਟਰੀ ਦਾ ਕੋਈ ਮੈਨੂੰ ਫੈਕਟਰੀ ਦਾ ਹਿੱਸਾ ਥੋੜੀ ਆ ਮੈਂ ਤੇ ਹਰ ਵਾਤਾਵਰਨ ਪ੍ਰਦੂਸ਼ਿਤ ਕਰਨ ਵਾਲੀ ਜਿਹੜੀ ਚੀਜ਼ ਆ ਉਹਨੂੰ ਚਾਹਣਾ ਵੀ ਉਹ ਪੰਜਾਬ ਚ ਨਾ ਹੋਵੇ ਤੇ ਇਹ ਬਹੁਤ ਵੱਡੇ ਪੱਧਰ ਤੇ ਛੜਨਾ ਇੱਕ ਸਾਜ਼ਿਸ਼ ਹੋ ਰਹੀ ਆ ਤੇ ਸਮਝੋ ਇੱਕ ਚੀਜ਼ ਹੋ ਰਿਹਾ ਕਿ ਕੁਝ ਲੋਕਾਂ ਨਾਲ ਮੈਂ ਇਹ ਪਹਿਲਾਂ ਵੀ ਸਵਾਲ ਕਿਸੇ ਨੂੰ ਕੀਤਾ ਸੀਗਾ ਵੀ ਲੋਕ ਕਹਿੰਦੇ ਫੈਕਟਰੀਆਂ ਹਲ ਕਿਉਂ ਨਹੀਂ ਜਾਂਦੇ ਉਹਨੇ ਕੋ ਮੈਨੂੰ ਇਹ ਜਵਾਬ ਦਿੱਤਾ ਕਹਿੰਦਾ ਵੀ ਫੈਕਟਰੀਆਂ ਦੇ ਵਿੱਚ ਕੁਝ ਐਸੇ ਪ੍ਰੋਡਕਟ ਬਣਦੇ ਆ ਜਿਹੜੀ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਚਾਹੀਦੇ ਵੀ ਆ ਇਸ ਕਰਕੇ ਜੇ ਫੈਕਟਰੀਆਂ ਬੰਦ ਹੋਣਣਗੀਆਂ ਸਾਡੇ ਉਹ ਪ੍ਰੋਡਕਟ ਬੰਦ ਹੋ ਜਾਣਗੇ ਇਹ ਆਵੇ ਆਪਣੇ ਸਾਹਮਣੇ ਫੈਕਟਰੀ ਚੱਲਣ ਦੀ ਆ ਇਹ ਪਲਾਈ ਬੋਰਡ ਦੀ ਆ ਪਤਾ ਨਹੀਂ ਇਹਨਾਂ ਦਾ ਪ੍ਰਦੂਸ਼ਣ ਦਾ ਸਰਟੀਫਿਕੇਟ ਹੈਗਾ ਕਿ ਨਹੀਂ ਹੈਗਾ ਪਰ ਮੈਂ ਹੁਣ ਇਹ ਫੈਕਟਰੀ ਨੂੰ ਜਾ ਕੇ ਅੱਗੇ ਧਰਨਾ ਥੋੜੀ ਲਾਉਣਾ ਮੈਂ ਤੇ ਇੱਕ ਅਵੇਅਰ ਲੋਕਾਂ ਨੂੰ ਵੇਅਰ ਕਰਨ ਦੀ ਗੱਲ ਕੰਨ ਲਿਆਵਾ ਜੇ ਮੈਂ ਕੱਲਾ ਕੱਲਾ ਕਿੰਨੂ ਜਾ ਕੇ ਮੈਂ ਖੇਚੇ ਥੋੜਾ ਕੇ ਇਹਨੂੰ ਆਨਾ ਪੱਗ ਨਾ ਲਾਓ ਮੇਰਾ ਕੰਮ ਹੈ ਅਵੇਅਰ ਕਰਨਾ ਵੀ ਜੇ ਅਸੀਂ ਹੁਣ ਜਿਹੜੀ ਮਹੀਨਾ ਸਾਡੀ ਪੈਲੀ ਵੇਲੀ ਰਹਿਣੀ ਆ ਤੇ ਮੀਹਾਂ ਨਾਲ ਇਹ ਗਾਲੀ ਜਾਣਾ ਵਾ ਜਿੰਨੂੰ ਨਹੀਂ ਲੋੜ ਜਿੰਨੂੰ ਤੇ ਜ਼ਿਆਦਾ ਲੋੜ ਆ ਉਹ ਤੇ ਕੋਈ ਕਰ ਲੈ ਪਰ ਹਾਰੀ ਸਾਰੀ ਜਿਹੜਾ ਅੱਗ ਲਈ ਜਾਂਦਾ ਇਹ ਬਹੁਤ ਵੱਡਾ ਜਿਹੜਾ ਪੰਜਾਬ ਨੂੰ ਆਪਾਂ ਜਾੜੇ ਵੱਲ ਲੈ ਕੇ ਜਾ ਰਹੇ ਆ ਸਭ ਤੋਂ ਵੱਡੀ ਗੱਲ ਇਹ ਆ ਵੀ ਹੁਣ ਪੰਜਾਬ ਚ ਹਰ ਪਾਰਟੀ ਦਾ ਤੇ ਹਰ ਜਥੇ ਬੰਦੀ ਦਾ ਨਮਾਇੰਦਾ ਇਲੈਕਸ਼ਨ ਲੜਨ ਡਿਆ ਹੂੰ ਮੁੱਦਾ ਨਸ਼ਾ ਹੂੰ ਨਸ਼ੇ ਦਾ ਇੱਕ ਕਿਹਾ ਜਾ ਰਿਹਾ ਵੀ ਨਸ਼ਿਆਂ ਤੇ ਅਸੀਂ ਕੰਮ ਕੀਤਾ ਵਾ ਹੂੰ ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਨਸ਼ੇ ਦੇ ਮੁੱਦੇ ਤੇ ਗੰਭੀਰ ਆ ਨਹੀਂ ਹੋਇਆ ਨਹੀਂ ਹੁੰਦਾ ਬਿਲਕੁਲ ਵਾਤਾਵਰਨ ਨੂੰ ਲੈ ਕੇ ਨਹੀਂ ਆ ਹੋਣ ਡਿਆ ਹੂੰ 45 46 ਟੈਂਪਰੇਚਰ ਸੀ ਤਿੰਨ ਚਾਰ ਦਿਨ ਪਹਿਲਾਂ ਹੂੰ ਦਿਨੇ ਹੋ ਚੁੱਕਾ ਸਾਡਾ ਬਿਲਕੁਲ ਤੇ ਇਹ ਕਿੱਥੇ ਚੱਲ ਜਾਵਾਂਗੇ ਜਦੋਂ 50 ਪਲੱਸ ਹੋ ਗਿਆ ਅਸੀਂ ਬਾਹਰ ਨਿਕਲਣਾ ਓਖਾ ਜੂ ਸਾਡੇ ਵਾਸਤੇ ਤੇ ਇਹ ਇਹ ਕਿਉਂ ਨਹੀਂ ਸਾਡੇ ਵਿਸ਼ੇ ਕਿਉਂ ਨਹੀਂ ਸਾਨੂੰ ਇੱਕ ਸਾਨੂੰ ਜਿਹੜਾ ਮੈਂ ਕਿਸੇ ਨੂੰ ਹੀ ਖਾਸ ਜੇ ਕਹੂੰਗਾ ਤੇ ਉਹ ਫੇਰ ਰੌਲਾ ਪੈ ਜਾਣਾ ਕਿਉਂ ਸਾਨੂੰ ਧਰਮ ਦੇ ਨਾਂ ਤੇ ਅਲਜਾਇਆ ਜਾ ਰਿਹਾ ਇਹਨਾਂ ਮੁੱਦਿਆਂ ਤੋਂ ਭੜਕਾਉਣ ਲਈ ਲੜੋ ਧਰਮ ਦੇ ਨਾਤੇ ਵੀ ਪਰ ਇਹ ਮੁੱਦੇ ਜ਼ਰੂਰੀ ਸਾਡੇ ਵਾਸਤੇ ਇਹ ਵੀ ਨਾਲ ਜ਼ਰੂਰੀ ਇਹ ਇਹ ਪਹਿਲੋਂ ਜ਼ਰੂਰੀ ਹੈ ਸਾਡੇ ਵਾਸਤੇ ਜਦੋਂ ਜਦੋਂ ਉਹਨਾਂ ਕਿਸਾਨਾਂ ਨਾਲ ਇਹ ਗੱਲ ਕਰੀਦੀ ਹੈ ਨਾ ਵੀ ਪਾਣੀ ਦੀ ਵਰਤੋਂ ਘੱਟ ਕਰੋ ਝੋਨਾ ਨਾ ਲਾਓ ਉਹ ਕਹਿੰਦਾ ਵੀ ਸਾਡੇ ਕੋਲ ਬਦਲਾਅ ਹੀ ਕੋਈ ਨਹੀਂ ਹੈਗਾ ਫਿਰ ਉਹਨਾਂ ਨੂੰ ਅਸੀਂ ਕਿਤਰਾ ਬਦਲਾਅ ਦੇ ਤੌਰ ਤੇ ਕੀ ਦੇਵਾਂਗੇ ਕਿਹੜੇ ਹਿਸਾਬ ਨਾਲ ਚੱਲਾਂਗੇ ਉਹ ਵੀ ਆਪਣੀ ਮਜਬੂਰੀ ਦੱਸਦੇ ਵੀ ਸਾਡੇ ਕੋਲ ਬਦਲਾਅ ਕੋਈ ਨਹੀਂ ਬਦਲਾਅ ਵੀਰ ਵਾਕਿਆ ਨਹੀਂ ਹੈਗਾ ਮੈਂ ਮੈਂ ਵੀ ਜੇ ਹਵਾਂ ਤਾਂ ਮੈਂ ਵੀ ਇਹ ਗੱਲਾਂ ਕਰਾਂ ਪਰ ਗੱਲ ਇਹ ਆ ਵੀ ਫਿਰ ਵੀ ਸਾਨੂੰ ਸੋਚਣਾ ਪੈਣਾ ਵੀ ਅਸੀਂ ਕੀ ਦੇ ਕੇ ਕੀ ਲੈ ਕੇ ਤੇ ਕੀ ਦੇਣ ਦਾ ਫਿਰ ਵੀ ਹੌਸਲਾ ਕਰਨਾ ਹੀ ਹੈ ਜਿਉਂ 10 ਸਾਲਾਂ ਨੂੰ ਪਾਣੀ ਨਾ ਰਿਆ ਸਾਡੇ ਤੋਂ ਹਾਂ ਬਿਲਕੁਲ ਫਿਰ ਫਿਰ ਅਸੀਂ ਕੀ ਕਰਨਾ ਬਿਲਕੁਲ ਅੱਜ ਅਸੀਂ ਹੋਰ ਕੰਮਾਂ ਲਈ ਜਿਹੜੇ ਧਰਨੇ ਦੇਣ ਦੇ ਇਹ ਕਿਉਂ ਨਹੀਂ ਗੱਲ ਕਰਦੇ ਵੀ ਸਾਨੂੰ ਸਾਨੂੰ ਸਪੈਸ਼ਲ ਜਿਹੜਾ ਬੀਜੀਏ ਆਪੇ ਦਾਲਾਂ ਬੀਜੀ ਆ ਆਪਣੇ ਆਪਣੇ ਖਾਨ ਜੋਗੀਆਂ ਤੇ ਬੀਜ ਲਈਏ ਕਿਉਂ ਬਾਜ਼ਾਰ ਜਾਣੇ ਸਬਜ਼ੀਆਂ ਹੀ ਆਪਣੇ ਖਾਨ ਜੋਗੀਆਂ ਲਾ ਲਈਏ 2 ਕਿਲੋ ਦੁੱਧ ਵੇਚ ਕੇ ਅਸੀਂ ਆਪਣੇ ਘਰੋਂ ਜੀ ਤੇ ਸਬਜੀ ਲੈ ਕੇ ਆਉਣੇ ਉਥੋਂ ਟੀਗਿਆਂ ਵਾਲੀ ਸਬਜੀ ਹੂੰ ਤੇ ਕੀ ਇਹ ਇਹ ਵਿਚਾਰਨ ਦੇ ਵਿਸ਼ੇ ਸਾਡੇ ਬਾਤ ਤੇ ਮੇਰਾ ਫਿਰ ਇਹ ਗੱਲ ਆ ਵੀ ਮੇਰਾ ਕਿਸੇ ਨੂੰ ਟਾਰਗੇਟ ਕਰਨਾ ਕੰਮ ਨਹੀਂ ਆ ਪਰ ਸਭ ਤੋਂ ਵੱਡਾ ਮੁੱਦਾ ਸਾਡੇ ਟਾਈਮ ਇਹ ਟਾਈਮ ਵਾਤਾਵਰਨ ਦਾ ਪੰਜਾਬ ਚ ਬਣ ਚੁੱਕਿਆ ਵਾ ਪਾਣੀ ਦਾ ਬਣ ਚੁੱਕਿਆ ਵਾ ਜਿਹੜਾ ਆਉਣ ਵਾਲੇ ਦਿਨਾਂ ਚ ਪਾਣੀ ਜਿਤ ਖੁਣੋ ਜਿਹੜਾ ਪੰਜਾਬ ਬੰਜਰ ਹੋ ਜਾਊਗਾ ਇਹ ਮੈਂ ਨਹੀਂ ਕਹਿੰਦਿਆ ਇਹ ਕੋਈ ਵੀ ਕਿਸੇ ਵੀ ਰਿਪੋਰਟ ਨੂੰ ਵੇਖ ਲਓ ਸਰਕਾਰੀ ਰਿਪੋਰਟ ਨੂੰ ਆਉਣ ਵਾਲੇ ਦਿਨਾਂ ਇਹ ਪੰਜਾਬ ਬਿਲਕੁਲ ਬੰਜਰ ਚ ਤੁਹਾਡਾ ਪੰਜਾਬ ਅੱਜ ਅੱਜ ਜਿਹੜੀ ਕਿਸਾਨ ਜਥੇਬੰਦੀਆਂ ਦੇ ਜਿਹੜੇ ਸਾਡੇ ਆਗੂ ਨੇ ਹੈਨਾ ਉਹ ਜਾਂ ਤਾਂ ਭਾਜਪਾ ਦੇ ਵਿਰੋਧ ਵਿੱਚ ਰੁੱਝੇ ਹੋਏ ਨੇ ਵੀ ਭਾਜਪਾ ਦੇ ਲੀਡਰ ਨੂੰ ਘੇਰ ਲਓ ਉਹਨੂੰ ਸਵਾਲ ਕਰੋ ਉਹਨੂੰ ਪੁੱਛ ਲਓ ਵੀ ਕੰਡੇ ਕਿਉਂ ਲਾਏ ਗਏ ਉੱਥੇ ਵਾੜ ਕਿਉਂ ਲਾਈ ਗਈ ਸਾਡੇ ਕਿਸਾਨਾਂ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ ਇਹ ਸਵਾਲ ਤਾਂ ਸਾਰੇ ਕਰਦੇ ਚਲੋ ਕਰਨੇ ਵੀ ਚਾਹੀਦੇ ਹੋ ਉਹਨਾਂ ਦਾ ਹੱਕ ਬਣਦਾ ਪਰ ਇਹ ਸਵਾਲ ਕਿਸੇ ਲੀਡਰ ਨੂੰ ਅੱਜ ਤੱਕ ਨਹੀਂ ਕਿਸੇ ਕਿਸਾਨ ਜਥੇਬੰਦੀ ਨੇ ਕੀਤਾ ਕਿ ਭਾਈ ਸਾਡਾ ਪਾਣੀ ਬਚਾਉਣ ਵਾਸਤੇ ਕੀ ਕਰ ਰਹੇ ਹੋ ਸਾਨੂੰ ਬਦਲਾ ਦੇਣ ਵਾਸਤੇ ਕੀ ਕਰ ਰਹੇ ਹੋ ਫਸਲਾਂ ਦਾ ਵਿੱਚ ਭਿੰਨਤਾ ਲਿਆਉਣ ਲਈ ਕੀ ਕਰ ਰਹੇ ਹੋ ਇਹ ਸਵਾਲ ਕਿਸੇ ਕਿਸਾਨ ਜਥੇਬੰਦੀ ਦੇ ਆਗੂ ਨੇ ਕੀਤਾ ਮੈਂ ਇੱਕ ਗੱਲ ਕਰਾਂ ਜੀ ਜਦੋਂ ਅਸੀਂ ਦਿੱਲੀ ਨੂੰ ਤੁਰੇ ਹਾਂ ਹੂੰ ਮੰਗਾ ਵਾਸਤੇ ਉਦੋਂ ਤਾਂ ਆਖਰੀ ਸੈਸ਼ਨ ਵੀ ਖਤਮ ਹੋ ਚੁੱਕਾ ਹੈ ਉਹ ਕਿਉਂ ਅਸੀਂ ਵੀ ਅਸੀਂ ਦਿੱਲੀ ਕਿਉਂ ਕੀ ਕਰਨਾ ਵਾ ਜਦੋਂ ਆਖਰੀ ਸੈਸ਼ਨ ਸਰਕਾਰ ਖਤਮ ਕਰ ਚੁੱਕੀ ਆ ਉਦੋਂ ਅਸੀਂ ਦਿੱਲੀ ਜਾ ਕੇ ਕੀ ਕਰਨਾ ਫਿਰ ਵੇਖੋ ਵੀ ਛਰੇ ਆਮ ਸਰਕਾਰ ਤੁਹਾਨੂੰ ਰੋਕਣ ਢੀ ਆ ਬਿਲਕੁਲ ਛੜਕਾਂ ਬੰਦ ਕਰਕੇ ਇਹ ਕਾਨੂੰਨ ਨਹੀਂ ਕੋਈ ਵੀ ਇਦਾਂ ਰੋਕ ਲੋ ਸੜਕ ਬੰਦ ਕਰ ਦੋ ਵੀ ਤੁਹਾਨੂੰ ਜਾਣ ਹੀ ਨਹੀਂ ਦੇਣਾ ਪਰ ਉਹਨਾਂ ਛਰੇ ਆ ਮ ਰੋਕਿਆ ਵਾ ਇਹ ਕਰਾਉਣ ਵਾਸਤੇ ਸਭ ਕੁਝ ਪੰਜਾਬ ਚ ਕਰਾਉਣ ਵਾਸਤੇ ਤੁਹਾਨੂੰ ਰੋਕਿਆ ਹੈ ਤੋ ਉਹ ਅਹੀਂ ਕਰਨ ਦੇ ਆ ਇਹ ਗੱਲ ਔਖੀ ਆ ਤੇ ਡੂੰਗੀ ਆ ਪਰ ਇਹ ਕਰਾਉਣ ਵਾਸਤੇ ਸਾਨੂੰ ਅਕਸਾਉਣ ਵਾਸਤੇ ਸਭ ਕੁਝ ਕੀਤਾ ਹੈ ਤੋ ਕੀਤਾ ਜਾ ਰਿਹਾ ਵਾ ਤੇ ਅਹੀਂ ਉਹ ਕਰਨ ਦੇ ਆ ਹੂੰ ਹੂੰ ਆਉਣ ਵਾਲੇ ਦਿਨਾਂ ਚ ਇਹ ਵੱਡੇ ਪੱਧਰ ਤੇ ਜਿਹੜਾ ਇਹ ਇਹ ਹੋਰ ਰੂਪ ਲੈ ਸਕਦਾ ਇਹ ਜਿਹੜੀ ਚੀਜ਼ ਹੈ ਇੱਕ ਦਿਨ ਨਾ ਮਾਨ ਸਾਹਿਬ ਦੇ ਇੱਕ ਲੀਡਰ ਨਾਲ ਮੇਰੀ ਗੱਲ ਹੋਈ ਉਹਨਾਂ ਨੇ ਕਿਹਾ ਵੀ ਮਾਨ ਸਾਹਿਬ ਇੱਕ ਐਹੋ ਜਿਹਾ ਲੀਡਰ ਆ ਨਾ ਵੀ ਜਿਹੜਾ ਉਹਦੇ ਵਿਰੁੱਧ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ ਤੇ ਜਿਹੜਾ ਉਹਦੇ ਹੱਕ 'ਚ ਬੋਲਦਾ ਉਹ ਵੀ ਮਸ਼ਹੂਰ ਹੋ ਜਾਂਦਾ ਤੇ ਕਿਤੇ ਇਤਰਾ ਨਹੀਂ ਭਾਜ ਭਾ ਵੀ ਉਹ ਸੋਨਾ ਤੇ ਜਿਹਦਾ ਜਿਹੜਾ ਇਹਦੇ ਵਿਰੁੱਧ ਬੋਲੂਗਾ ਉਹ ਵੀ ਮਸ਼ਹੂਰ ਹੋ ਜੂ ਜਿਹੜਾ ਇਹਦਾ ਹੱਕ 'ਚ ਰੋ ਵੀ ਮਸ਼ਹੂਰ ਹੋ ਜੂ ਵੀਰ ਜੀ ਜਦੋਂ ਮੈਂ ਪੱਗ ਬੰਨ ਕੇ ਹਾਂ ਮੋਦੀ ਨੂੰ ਗਾਲਾਂ ਕੱਢਾਂਗਾ ਨਾ ਜੀ ਤੇ ਆਟੋਮੈਟਿਕ ਮੋਦੀ ਦੀ ਵੋਟ ਬੈਂਕ ਆਪੇ ਪੱਕੀ ਹੋਣੀ ਆ ਬਿਲਕੁਲ ਹਿੰਦੂ ਵੋਡੋ ਦੇ ਨਾਲ ਜੁੜਨੀ ਜੁੜਨੀ ਆ ਜਦੋਂ ਮੈਂ ਬਿਨਾ ਕਾਰਨ ਹੀ ਕੋਈ ਕੇ ਗਾਲਾਂ ਕੱਢੀ ਜਾਊਗਾ ਤੇ ਉਦੋਂ ਉਹ ਉਹਨੂੰ ਇਹ ਚੀਜ਼ ਦਾ ਫਾਇਦਾ ਉਹਨੂੰ ਇਹ ਨੁਕਸਾਨ ਨਹੀਂ ਇਹ ਚੀਜ਼ ਦਾ ਹੋਣਾ ਤੇ ਇਹ ਸਾਨੂੰ ਮੈਂ ਤੁਹਾਨੂੰ ਫੇਰ ਆਖੰਡਿਆ ਵੀ ਸ਼ਰਿਆਮ ਅਗਲੇ ਆਖਿਆ ਸ਼ਰਿਆਮ ਮਾਤਰੂ ਕੋਲੇ ਸੁਟੇ ਛੜ ਤੇ ਸਭ ਕੁਝ ਐ ਕੈਮਰਿਆਂ ਦੇ ਅੱਗੇ ਕੀਤਾ ਸਾਨੂੰ ਇਹ ਇੱਕ ਸੌਣ ਵਾਸਤੇ ਕੀਤਾ ਹੈ ਅਸੀਂ ਸਮਝ ਜੀਏ ਵੀ ਸਾਨੂੰ ਕਿਉਂ ਖਸਾਇਆ ਜਾ ਰਿਹਾ ਵਾ ਅੱਗੇ ਪੰਜਾਬ ਬਹੁਤ ਜੜੀ ਮਾਰ ਚੱਲ ਚੁੱਕਾ ਵਾ ਹੋ ਸਕਦਾ ਆਪਣੀ ਵੀ ਇਹਨਾਂ ਗੱਲਾਂ ਨਾਲ ਬਹੁਤ ਜਿਹੜਾ ਉਹਦਾ ਰਿਐਕਟ ਵੱਖਰਾ ਆਵੇ ਇੱਕ ਚੀਜ਼ ਹੋਰ ਤੁਹਾਨੂੰ ਐਡ ਕਰ ਲਈਏ ਵੀ ਜਿੱਦਾਂ ਹਣ ਹੰਸਰਾਜ ਹੰਸ ਦਾ ਵਿਰੋਧ ਹੋਇਆ ਮੇਰਾ ਖਿਆਲ ਵੀ ਹੰਸਰਾਜ ਹੰਸ ਓਨੀ ਪਹੁੰਚ ਸ਼ਾਇਦ ਨਾ ਕਰ ਪਾਉਂਦੇ ਆਪਣੇ ਪ੍ਰਚਾਰ ਦਰਮਿਆਨ ਜਿੰਨੀ ਹੁਣ ਉਹਦੇ ਵਿਰੋਧ ਕਰਕੇ ਹੋ ਰਹੀ ਕਿਉਂਕਿ ਅੱਗੋਂ ਵਿਰੋਧ ਕਰਦੇ ਜਿੰਦਾਬਾਦ ਮਰਦਾਬਾਦ ਉਹ ਰੱਬ ਵੱਲੋਂ ਹੱਥ ਕਰਕੇ ਦੁਆਵਾ ਕਰਨ ਰਿਹਾ ਅਰਦਾਸਾਂ ਕਰਨ ਰਿਹਾ ਵੀ ਰੱਬਾ ਇਹਨਾਂ ਨੂੰ ਸਮਤ ਦੇ ਹੈਨਾ ਕਰ ਰਿਹਾ ਹੈ ਨਾ ਇਹਦਾ ਮਤਲਬ ਕੀ ਆ ਵੀ ਕਿਸੇ ਨਾ ਕਿਸੇ ਅਸੀਂ ਖੁਦ ਅੰਸਰਾਜ ਨੂੰ ਖੁਦ ਚੁੱਕ ਰਹੇ ਆ ਵੀ ਆਪ ਹੀ ਵਿਰੋਧ ਕਰਕੇ ਤੇ ਲੋਕਾਂ ਦੀ ਨਿਗਾਹ ਜਾਂਦਾ ਕਿਉਂਕਿ ਕੁਝ ਲੋ ਉਹ ਤੁਹਾਡਾ ਵੀ ਹੈਗਾ ਜਿਹੜਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਕੇ ਰੋਸ ਹੋ ਜੇ ਵੋਟ ਪਾ ਦਿੰਦਾ ਕਹਿੰਦਾ ਭਾ ਮੇਰਾ ਜਾਤੀਵਾਦ ਸਾਡੇ ਇੱਥੇ ਹੈਗਾ ਜੇ ਮੰਨ ਲਓ ਕਿਸਾਨ ਕਿਸੇ ਜਥੇਬੰਦੀ ਦਾ ਵਿਰੋਧ ਕਰਦਾ ਨਾ ਤੇ ਜਿਹੜੀ ਦੂਜੀ ਕਮਿਊਨਿਟੀ ਹੈ ਨਾ ਐਸੀ ਕਮਿਊਨਿਟੀ ਉਹ ਕਹਿੰਦੇ ਜਿੰਨਾ ਵਿਰੋਧ ਕਿਸਾਨ ਤਰਨੇ ਲਾ ਰਿਹਾ ਹੈ ਅਸੀਂ ਉਹਨਾਂ ਨੂੰ ਸਪੋਰਟ ਕਰਨਾ ਹੈ ਰੋਸ ਵਜੋਂ ਵੋਟ ਪਾ ਦਿੰਦੇ ਆ ਤੇ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਇਹ ਚੀਜ਼ ਪ੍ਰਭਾਵ ਛੱਡੇਗੀ ਇਹ ਚੀਜ਼ ਤੇ ਤੁਹਾਨੂੰ ਮੈਂ ਪਹਿਲਾਂ ਦੱਸਤੀ ਆ ਵੀ ਪਲੈਂਟ ਆ ਕੀਤੇ ਹੀ ਐਸੇ ਕੰਮ ਲਈ ਆ ਤੇ ਇਹ ਆਉਣ ਵਾਲੇ ਦਿਨ ਮੈਂ ਤੁਹਾਨੂੰ ਦੱਸਿਆ ਨਾ ਬਹੁਤ ਵੱਡੇ ਪੱਧਰ ਤੇ ਪਿੰਡਾਂ 'ਚ ਇਹ ਚੀਜ਼ ਆਉਣ ਵਾਲੀ ਆ ਜੇ ਖੱਟੜ ਸਰਕਾਰ ਨੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ ਜੀ ਬਹੁਤ ਵੱਡੀ ਗਲਤੀ ਸੀ ਬਿਲਕੁਲ ਜੇ ਅਸੀਂ ਕਿਸੇ ਨੂੰ ਪ੍ਰਜਾਤ ਤੋਂ ਰੋਕਣ ਦੇ ਤਾਂ ਉਹ ਤੋਂ ਵੱਡੀ ਗਲਤੀ ਬੋਲਣ ਦਾ ਸਾਰਾ ਨੂੰ ਆਕਿਆ ਬੋਰਡ ਨਾਲ ਪਾਉ ਮੈਨੂੰ ਇਹ ਇਹ ਗੱਲ ਤੇ ਗਾਲਾਂ કડਣੀਆਂ ਲੋਕਾਂ ਨੇ ਪਰ ਬੋਲਣ ਦਾ ਸਾਨੂੰ ਧਰਨੇ ਦੇਣ ਦਾ ਹੱਕ ਹੀ ਅਸੀਂ ਦਿੱਲੀ ਜਾ ਕੇ ਜਾਣਦੇ ਹਾਂ ਉਹ ਸਰਕਾਰ ਨੇ ਗਲਤੀਆਂ ਕੀਤੀਆਂ ਅਸੀਂ ਉਹਨਾਂ ਗਲਤੀਆਂ ਨੂੰ ਨਾ 드러ਈਏ ਤੇ ਸਾਨੂੰ ਵੋਟ ਨਾ ਪਾਈਏ ਜਿਹੜੀ ਜਿਹੜੀ ਸਾਨੂੰ ਪਾਰਟੀ ਚੰਗੀ ਲੱਗਦੀ ਹੈ ਮੈਨੂੰ ਪਾਉਂਗਾ ਜ਼ਬਰਦਸਤੀ ਥੋੜਾ ਕੁ ਪਵਾ ਸਕਦਾ ਬਿਲਕੁਲ ਪਰ ਅਹੀਂ ਇਦਾਂ ਦਾ ਕੁਛ ਨਾ ਬਣਾ ਕਰੀਏ ਜਿਹਦੇ ਵਾਸਤੇ ਪੰਜਾਬ ਨੂੰ ਹੋਰ ਸੰਤਾਪ ਭੁਗਤ ਨਾ ਪਵੇ ਅਗੋਂ ਆਪਾਂ ਆਪਣਾ ਵਿਸ਼ਾ ਥੋੜੇ ਦੂਰ ਚਲੇ ਗਏ ਆਪਾਂ ਫੇਰ ਵਾਤਾਵਰਣ ਵਾਲੇ ਵਿਸ਼ੇ ਤੇ ਆਈਏ ਵੀ ਜੇ ਆਪਾਂ ਨੂੰ ਬਦਲਾਅ ਦੇ ਤੌਰ ਤੇ ਕੁਝ ਵੇਖਣਾ ਹੋਵੇ ਝੋਨੇ ਦਾ ਬਦਲਾਅ ਜੇ ਆਪਾਂ ਕੁਝ ਵੇਖਣਾ ਹੋਵੇ ਕਟਲਾ ਹੋਵੇ ਤੇ ਇੱਕ ਸਰਕਾਰ ਨੂੰ ਸਲਾਹ ਜਾਂ ਕਿਸਾਨ ਭਰਾਵਾਂ ਨੂੰ ਸਲਾਹ ਤੁਹਾਡੇ ਵੱਲੋਂ ਕਿਉਂਕਿ ਤੁਹਾਡੀ ਸੋਚ ਜਿਹੜੀ ਹੈ ਨਾ ਉਹ ਵਾਤਾਵਰਣ ਨੂੰ ਸੰਭਾਲਣ ਤੇ ਹੈਗੀ ਹੈ ਹੈਨਾ ਇੱਕ ਕਿਸਾਨ ਭਰਾਵਾਂ ਨੂੰ ਸੁਝਾਅ ਦੇਣ ਕਿ ਕਿਸ ਤਰ੍ਹਾਂ ਦੇ ਸੁਝਾਅ ਦੇਵੋਗੇ ਸੱਚਾ ਵੀਰ ਮੈਂ ਤੇ ਐਡਾ ਕੋ ਸਿਆਣਾ ਨਹੀਂ ਨਾ ਖੇਤੀ ਬਾੜੀ ਬਾਰੇ ਬਹੁਤੀ ਜਾਣੀ ਸਮਝ ਰਾਦਾ ਵਾਂ ਮੈਂ ਦਊਗਾ ਤੇ ਫਿਰ ਲੋਕੀ ਆਖਣਗੇ ਵੀ ਇਹ ਇਹ ਕੌਣ ਹੁੰਦਾ ਹੈ ਇਹ ਜੀਆਂ ਚੀਜ਼ਾਂ ਕਰਨ ਵਾਲਾ ਮੈਂ ਤੇ ਇੰਨਾ ਕਹਿ ਸਕਦਾ ਇੱਕ ਇੱਕ ਬੂੰਦ ਪਾਣੀ ਦੀ ਇੰਨੀ ਕੀਮਤੀ ਜੋ ਪਿ ਖੂਨ ਮਿਲ ਸਕਦਾ ਸਾਨੂੰ ਪਾਣੀ ਨਹੀਂ ਦੁਬਾਰਾ ਮਿਲਣਾ ਤੇ ਇਹਦੇ ਵਾਸਤੇ ਸਾਡੇ ਵਾਸਤੇ ਸਿਰਫ ਸੋਚਣਾ ਇੰਨਾ ਹੀ ਆ ਕਿਸਾਨ ਜਥੇ ਬੰਦਿਆਂ ਵੇ ਤੇ ਸੋਚਣ ਕਿੱਡੀ ਵੱਡੀ ਜਿਹੜੀ ਆ ਇਹ ਸਾੜਨਾ ਜਿਹੜਾ ਧਰੋ ਹੋ ਗਿਆ ਕਿੱਥੇ ਖਾਲਾਂ ਦਾ ਪਾਣੀ ਅਸੀਂ ਵੀ ਨਿੱਕੇ ਹੁੰਦੇ ਵੇਨੇ ਸਾਡੇ ਪਿੰਡ ਸਾਡੇ ਪਿੰਡ ਵੀ ਖਾਲਾਂ ਦਾ ਪਾਣੀ ਆਉਂਦਾ ਲੋਕੀ ਜਾਂਦੇ ਸੀ ਅੱਜ ਮੇਰਾ ਟਾਈਮ ਆ ਖਾਲ ਦਾ ਹੁਣ ਕਿਤੇ ਨਹੀਂ ਸੁਣੀਦਾ ਵੀ ਖਾਲ ਦਾ ਟਾਈਮ ਆ ਖਾਲ ਹੀ ਨਹੀਂ ਰਹਿਗੇ ਖਾਲ ਹੀ ਨਹੀਂ ਰਹਿਗੇ ਉਹ ਖਾਲ ਅਸੀਂ ਆਪਣੇ ਨਿੱਜੀ ਫਾਇਦਿਆਂ ਲਈ ਚਲ ਜਿੰਨੇ 2 2 ਮਰਲੇ ਆਏ ਪੈੜੀ ਚ ਹਰ ਲਾਲੇ ਆ ਪਰ ਇਹ ਆਉਣ ਵਾਲੇ ਦਿਨਾਂ ਚ ਸਾਡੇ ਵਾਸਤੇ ਬਹੁਤ ਵੱਡੀ ਮੁਸੀਬਤ ਖੜੀ ਆਉਣ ਵਾਲੀ ਪੰਜਾਬ ਚ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਪ੍ਰਚਾਰ ਬੰਦ ਕਰਾਇਆ ਇਸੇ ਕਰਕੇ ਕੋਈ ਕੋਈ ਸਾਜ਼ਿਸ਼ ਹੋਈ ਮਗਰ ਇਹ ਪ੍ਰਚਾਰ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਆਉਣ ਵਾਲੇ ਦਿਨਾਂ ਚ ਅਸੀਂ ਬੰਜਰ ਹੋਣੀ ਸਾਡੀ ਜ਼ਮੀਨ ਅਸੀਂ ਪਾਣੀ ਤੋਂ ਪਿਆਸੇ ਮਰਨਾ ਬਿਲਕੁਲ ਇਹ ਕੋਈ ਬਹੁ ਡੂੰਗੀ ਚਾਲ ਆ ਸਾਡਾ ਅਸੀਂ ਕਰੋੜਾਂ ਦੀਆਂ ਕੋਠੀਆਂ ਬਣਾ ਲੀਆਂ ਬੱਚੇ ਬਾਹਰ ਪੇ ਜੀ ਜਾ ਰਹੇ ਆ ਕਿ ਇੱਥੇ ਆ ਕੇ ਜੋ ਵਾਪਸ ਆਉਣਗੇ ਉਹਨਾਂ ਨੂੰ ਕੀ ਦਿਓਗੇ ਅੱਜ ਕੱਲ ਕਬਜ਼ਾ ਤਾਂ ਸਾਡੇ ਪਈਆਂ ਦਾ ਹੋ ਗਿਆ ਪਰ ਪੰਜਾਬ ਦੇ ਪਾਣੀ ਦੀ ਗੱਲ ਕੋਈ ਨਹੀਂ ਕਰ ਰਿਹਾ ਆ ਗੱਲ ਫੇਰ ਉੱਥੇ ਆ ਗਈ ਕਿ ਕਿਉਂ ਅਸੀਂ ਜਾਣ ਕੇ ਮੌਤ ਖਰੀਦ ਰਹੇ ਆ ਮੌਤ ਵੀਰ ਜੀ ਪਤਾ ਕੀ ਆ ਕਿੰਨੇ ਸਭ ਤੋਂ ਪਹਿਲੋਂ ਨਾ ਇਹ ਚ ਮੈਂ ਸਮਝਦਾ ਵੀ ਧਾਰਮਿਕ ਆਗੂ ਸਾਡੇ ਜੀ ਸਟੇਜਾਂ ਦੇ ਕਥਾ ਕਰਨ ਵਾਲੇ ਕਿਸੇ ਗੁਰਦੁਆਰੇ 'ਚ ਸੁਣਿਆ ਤੁਸੀਂ ਵੀ ਕਦੀ ਵੀ ਕਿਸੇ ਪ੍ਰਚਾਰਕ ਨੂੰ ਇਹ ਗੱਲ ਕਰਦੇ ਬਾਬੇ ਨਾਨਕ ਦੀ ਹੂੰ ਪਵਨ ਗੁਰੂ ਪਾਣੀ ਪਤਾ ਹੂੰ ਵੀ ਵਾਤਾਵਰਨ ਸਾਡਾ ਗੰਧਲਾ ਹੋ ਰਿਹਾ ਕਦੀ ਵੀ ਇੱਕ ਪ੍ਰਚਾਰਕ ਦੱਸ ਦੋ ਹੂੰ ਅਮਰਤ ਸ਼ਗੋ ਜੀ ਚਲੋ ਚੰਗੀ ਗੱਲ ਆ ਹੂੰ ਪਰ ਅਮਰਤ ਸ਼ਗਨ ਤਾਂ ਸੀਮਤ ਰਹਿ ਜਾਣਾ ਪਾਠ ਕਰਨ ਤੱਕ ਸੀਮਤ ਰਹਿ ਜਾਣਾ ਹੂੰ ਕਦੀ ਕਿਸ ਨੇ ਆਖਿਆ ਵੀ ਰੁੱਖ ਲਾਓ ਆਪਣੀ ਜ਼ਿੰਦਗੀ ਤੁਸੀਂ ਜਿੰਨਾ ਸਾਲ ਲੈਂਦੇ ਜੀ ਬਿਲਕੁਲ ਅਮਰਤਪੁਰ ਬਗੈਰ ਅਸੀਂ ਜਿਉਂਦੇ ਰਹਿ ਸਕਾਂਗੇ ਮੈਂ ਕਟਾਸ਼ ਨਹੀਂ ਕੋਈ ਕੱਢਿਆ ਪਰ ਰੁੱਖਾਂ ਤੋਂ ਬਗੈਰ ਅਸੀਂ ਜਿਉਂਦੇ ਨਹੀਂ ਰਹਿ ਸਕਦੇ ਉਹ ਕਿਉਂ ਨਹੀਂ ਦੱਸਿਆ ਜਾਂਦਾ ਇਹ ਕਿਉਂ ਨਹੀਂ ਦੱਸਿਆ ਜਾ ਰਿਹਾ ਵੀ ਤੂੰ ਅਮਰਤ ਛਕ ਲਿਆ ਇਹ ਇੱਕ ਤੇਰੀ ਸ਼ੁਰੂਆਤ ਆ ਪਰ ਜ਼ਿੰਦਗੀ ਦੇ ਵਿੱਚ ਤੂੰ ਵਾਤਾਵਰਨ ਨੂੰ ਵੀ ਸੰਭਾਲਣਾ ਵਾ ਤੂੰ ਪਾਣੀ ਦੀ ਸੰਭਾਲ ਵੀ ਕਰਨੀ ਆ ਤੂੰ ਆਪਣੇ ਆਲੇ ਦੁਆਲੇ ਜਿਹੜੇ ਨਸ਼ੇ ਨਾਲ ਬੱਚੇ ਮਰਨ ਦੇ ਉਹਨਾਂ ਵਾਸਤੇ ਵੀ ਬੋਲਣਾ ਵਾ ਇਹ ਕਿਉਂ ਨਹੀਂ ਦੱਸਿਆ ਜਾ ਰਿਹਾ ਫੇਰ ਅਸੀਂ ਗੱਲ ਆ ਅੱਜ ਐਤਵਾਰ ਆ ਛੇ ਦੀ ਚਪਾਰੇ ਦੇ ਸੜਕ ਬੰਦ ਹੋ ਜਾਂਦੀ ਆ ਆ ਤੁਹਾਡੇ ਪਉ ਵਿੰਡ ਹੋ ਜਾਂਦੀ ਬੰਦ ਬਿਲਕੁਲ ਪਰ ਉਹਨਾਂ ਲੋਕਾਂ ਨੂੰ ਇਹ ਕਿਉਂ ਨਹੀਂ ਦੱਸਿਆ ਜਾਣ ਡਿਆ ਵੀ ਇਹਦੇ ਵਿੱਚ ਲਿਖਿਆ ਵਾ ਵੀ ਅਸੀਂ ਆਪਣੀ ਧਰਤੀ ਨੂੰ ਬਚਾਉਣਾ ਵਾ ਬਚਾਉਣਾ ਬਿਲਕੁਲ ਗੁਰੂ ਨਾਨਕ ਦੇਵ ਜੀ ਨੇ ਧਰਤੀ ਨੂੰ ਮਾਂ ਕਿਹਾ ਵਾ ਹੂੰ ਕਿਉਂ ਨਹੀਂ ਉਹ ਚਪਾਰੇ ਚ ਉਹ ਜਿਹੜਾ ਬਾਬਾ ਚਪੈਰਾ ਦੱਸਣ ਵਾਲਾ ਸਾਨੂੰ ਇਹ ਕਿਉਂ ਨਹੀਂ ਉਹ ਸੰਗਤ ਨੂੰ ਉਪਦੇਸ਼ ਦੇਣ ਡਿਆ ਵੀ ਜਾ ਕੇ ਇੱਕ ਇੱਕ ਰੁੱਖ ਲਾਓ ਦੋ ਦੋ ਰੁੱਖ ਲਾਓ ਇਹ ਕਿਉਂ ਨਹੀਂ ਇੱਕ ਕਿਹੇ ਸਟੇਜ ਤੇ ਸਾਡੀ ਤੇ ਕਿਉਂ ਨਹੀਂ ਕੇਕ ਕੀਤਾ ਜਾ ਰਿਹਾ ਕੀ ਅਸੀਂ ਕਦੀ ਆ ਪਾਠ ਕਰ ਲੋ ਕਦੀ ਆ ਪਾਠ ਕਰ ਲੋ ਕਰੋ ਚੰਗੀ ਗੱਲ ਪਰ ਪਾਠ ਤੁਹਾਨੂੰ ਕੋਈ ਕਰਾਮਾਤ ਨਹੀਂ ਜੋ ਦਿੰਦਾ ਪਾਠ ਤੁਹਾਨੂੰ ਗਿਆਨ ਦਿੰਦਾ ਵਾ ਜਿੰਨਾ ਚਿਰ ਅਸੀਂ ਗਿਆਨ ਤੇ ਨਹੀਂ ਚੱਲਾਂਗੇ ਉਹਨਾਂ ਚਿਰ ਕੁਝ ਨਹੀਂ ਆ ਜਿੱਥੇ ਮਰਜੀ ਪੜਕ ਲੋ ਕੁਝ ਨਹੀਂ ਹੋਣਾ ਬਿਲਕੁਲ ਅੰਦਰ ਬਾਬਾ ਜੀ ਪੜਨਦੇ ਹੁੰਦੇ ਪਵਨ ਗੁਰੂ ਪਾਣੀ ਪਤਾ ਅਸੀਂ ਵਹਾਈਆਂ ਚ ਲਾ ਕੇ ਦੱਸਣ ਦੇ ਪੀ ਰੱਬਾ ਤੂੰ ਬੋਲਾ ਤ ਨਹੀਂਗਾ ਸਾਡੀ ਗੱਲ ਸੁਣ ਰਿਹਾ ਹੈ ਨਾ ਅੰਦਰ ਬਾਬਾ ਜੀ ਪੜਦੇ ਹੁੰਦੇ ਪੱਤਾ ਨਾ ਤੋੜੀ ਮਾਲਣ ਦੇ ਹੈ ਨਾ ਪਾਤੀ ਪਾਤੀ ਤੋੜੇ ਮਾਲਣੇ ਮਾਲਣੀ ਪਰ ਅੰਬਾਰਹੀਂ ਫੁੱਲਾਂ ਦੇ ਹਾਰ ਪਰੋ ਪਰੋ ਕੇ ਫੁੱਲਾਂ ਦੀ ਸਜਾਵਟ ਕਰੀ ਜਾਂਦੇ ਸੁਣਦੇ ਜ਼ਰੂਰ ਆ ਪਰ ਮੰਨਦੇ ਨਹੀਂ ਵੀਰ ਜੀ ਗੱਲ ਹੁਣ ਆ ਜਾਂਦੀ ਕਿਸਾਨਾਂ ਦੀ ਵੀ ਕਿਸਾਨਾਂ ਨੂੰ ਇਹਨਾਂ ਦਾ ਕਹਿਣਾ ਜਾਇਜ਼ ਆ ਹਾਂ ਪਰ ਹਰ ਮੰਦਰ ਸਾਹਿਬ ਸਾਡੇ ਹਰ ਗੁਰਪੁਰਬ ਤੇ ਅਸਤ ਬਾਜੀ ਹੁੰਦਾ ਵੀ ਅੱਗੇ ਅੱਗੇ ਦੀਵਾਲੀ ਤੇ ਹੁੰਦੀ ਚ ਹੈ ਕਦੇ ਗੁਰਪੁਰਬ ਤੇ ਹੁਣ ਹਰ ਗੁਰਪੁਰਬ ਤੇ ਅਸਤ ਬਾਜੀ ਹੁੰਦਾ ਵੀ ਇਹ ਗੱਲ ਲਗਣੀ ਤੇ ਗਲਤ ਆ ਹਾਂ ਪਰ ਕੀ ਸਾਡੇ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ ਹੂੰ ਨਹੀਂ ਕਿ ਬਿਲਕੁਲ ਕਿਉਂ ਕਾਬਜ ਲੋਕ ਜਿਹੜੇ ਆ ਇਸ ਚੀਜ਼ ਨੂੰ ਸਾਨੂੰ ਵੱਖਰੇ ਬੰਨੇ ਲੈ ਕੇ ਜਾਣਦੇ ਆ ਹੂੰ ਕਿਉਂ ਇਹ ਇਹ ਸਾਨੂੰ ਸਿੱਖਿਆ ਨਹੀਂ ਦਿੱਤੀ ਜਾਣਦੀ ਕਿਉਂ ਇਹ ਵਾਤਾਵਰਨ ਨੂੰ ਜਿੱਥੇ ਸ਼ੁੱਧ ਕਰਨਾ ਹੀ ਉਥੇ ਅਸ਼ੁੱਧ ਕਰ ਰਹੇ ਮਾਈਨਸ ਕਿਉਂ ਕਰਨਦੇ ਆ ਕਿ ਇਹ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਆ ਇਹ ਇਹ ਕਿਉਂ ਗੱਲਾਂ ਕੀਤੀਆਂ ਜਾ ਰਹੀਆਂ ਇਹ ਸਭ ਤੋਂ ਵੱਡਾ ਜਿਹੜਾ ਸਾਡਾ ਮੈਂ ਤਾਂ ਇਹੋ ਚੀਜ਼ ਨੂੰ ਗਿੰਦਾ ਮੈਂ ਸਾਡੇ ਜਿਹੜੇ ਪ੍ਰਚਾਰਕ ਆ ਨਾ ਇਹਨਾਂ ਨੂੰ ਗੁਰਦੁਆਰਿਆਂ 'ਚ ਹੁਣ ਆ ਰੋਤਿਆ ਹੱਥ ਜੋੜ ਕੇ ਬੇਨਤੀ ਕਰਨ ਕਿਸਾਨ ਵੀਰੋ ਜਿੰਨਾ ਹੋ ਸਕਦਾ ਬਚਾ ਕਰੋ ਆਪਣੇ ਖੇਤਾਂ 'ਚ ਅੱਗ ਲਾਉਣ ਨੂੰ ਸਰਕਾਰ ਤੁਹਾਨੂੰ ਰੋਗਦੀ ਨਹੀਂ ਆ ਸਰਕਾਰ ਨੇ ਇੱਕ ਹਵਾ ਤੁਹਾਡੇ ਤੇ ਬਣਾਇਆ ਵੀ ਅੱਗ ਲਾਉਣ ਵਾਲੇ ਤੇ ਪਰਚਾ ਹੋਊਗਾ ਇਹ ਸਿਰਫ ਤੁਹਾਨੂੰ ਤੁਹਾਡੇ ਦਿਮਾਗ 'ਚ ਇਹ ਗੱਲ ਲਾਉਣ ਲਈ ਤੁਹਾਨੂੰ ਅਕਸਾਉਣ ਲਈ ਜਿੱਦਾਂ ਆ ਕੀਤਾ ਗਿਆ ਨਾ ਰਾਰੋ ਕੇ ਤੇ ਪੰਡਾਂ ਦੇ ਵਿਰੋਧਵਾਦੀ ਤੇ ਇਹ ਵੀ ਇੱਕ ਸੌਂਦ ਦਾ ਇੱਕ ਬਹਾਨਾ ਵਾ ਵੀ ਤੁਸੀਂ ਵੱਧ ਤੋਂ ਵੱਧ ਲਾਓ ਜਰ ਜੇ ਕਹਿੰਨੇ ਲਾਉਣੀ ਵੀ ਆ ਤੇ ਘੜ ਤੋਂ ਘੜ ਰੁੱਕ ਤੇ ਪਚਾ ਲੋ ਸੜਕਾਂ ਦੇ ਕੰਡੇ ਇਹਦੇ ਸਿਰ ਤੇ ਜੀਨ ਡੇ ਜੇ ਤੇ ਫਿਰ ਇਹਨੂੰ ਸਾੜ ਕੇ ਫਿਰ ਮੈਂ ਇੱਕ ਗੱਲ ਕਰਦਾ ਜਿੰਨੇ ਮਰਜੀ ਪਾ ਪੁੰਨ ਕਰ ਲਿਓ ਜਿੰਨੇ ਮਰਜੀ ਤਪ ਕਰ ਲਿਓ ਜਿੰਨੇ ਮਰਜੀ ਤੀਰਥ ਇਸ਼ਨਾਨ ਕਰ ਲਿਓ ਜਿੰਨੇ ਮਰਜੀ ਪਾਠ ਪੂਜਾ ਕਰ ਲਿਓ ਜੇ ਤੁਸੀਂ ਵਾਤਾਵਰਣ ਨੂੰ ਨਾ ਬਚਾਇਆ ਜੇ ਜ਼ਿੰਦਗੀ ਚ ਰੋਖ ਨਾ ਲਾਇਆ ਤੂੰ ਹੀ ਧਰਤੀ ਤੇ ਬੋਝ ਜੋ ਤੇ ਬੋਝ ਰਹਿਣਾ ਵਾ ਭਾਵੇਂ ਮੈਨੂੰ ਗਾਲਾਂ ਕੱਢਿਓ ਚਲੋ ਤੁਝਾਂ ਨੇ ਨਹੀਂ ਕੀਤੀ ਪਰ ਤੁਸੀਂ ਇੱਕ ਛੋਟੀ ਜੀ ਕੋਸ਼ਿਸ਼ ਕਰਨ ਲੱਗੇ ਸੀ ਸ਼ਾਇਦ ਤੁਹਾਡਾ ਮੈਂ ਇੱਕ ਪੋਸਟਰ ਦੇਖਿਆ ਜਿਹਦੇ ਵਿੱਚ ਤੁਸੀਂ ਇਲੈਕਸ਼ਨ ਲੜਨ ਦਾ ਐਲਾਨ ਵੀ ਕਰ ਦਿੱਤਾ ਵੀ ਮੈਂ ਖੁਦ ਇਲੈਕਸ਼ਨ ਲੜ ਰਿਹਾ ਮੈਦਾਨ ਦੇ ਵਿੱਚ ਲੋਕਾਂ ਵੱਲੋਂ ਹੁਗਾਰਾ ਮਿਲ ਰਿਹਾ ਉਹ ਅੱਜ ਵੀ ਚੱਰੀ ਹੈ ਕਿ ਜਾਂ ਉਹਨੂੰ ਥੋੜਾ ਜਿਹਾ ਪੋਸਟਪੋਨ ਕਰ ਦਿੱਤਾ ਗਿਆ ਮੈਂ ਵੀਰ 25000 ਰੁਪਏ ਲੱਗਦਾ ਸਕਿਉਰਟੀ ਹਾਂ ਤੇ ਮੈਂ ਉਹ ਕਿੱਥੋਂ ਭਰਨੀ ਆ ਅੱਛਾ ਤੇ ਫਿਰ ਸਕਿਉਰਟੀ ਮੇਰੀ ਜਬਤ ਹੋ ਜਾਣੀ ਆ ਫੋੜ ਕਿਨੇ ਪਾਉਣੀ ਮੈਨੂੰ ਇਹਨਾਂ ਵਿਸ਼ਿਆਂ ਨੂੰ ਕੌਣ ਗਿੰਦਾ ਲੋਕ ਇਹ ਵਿਸ਼ੇ ਸਾਡੇ ਲਈ ਥੋੜਾ ਵਾ ਸਾਡੇ ਲਈ ਤੇ ਧਰਮ ਮਿਆਂ ਵਿਸ਼ੇ ਸਾਡੇ ਲਈ ਜੋ ਸਿਆਸਤ ਕ੍ਰੀਏਟ ਕਰਦੀ ਆ ਉਹ ਵਿਸ਼ੇ ਆ ਜੋ ਕਿਉਂਕਿ ਸਿਆਸਤ ਹੀ ਸਾਨੂੰ ਦੱਸਦੀ ਵੀ ਤੁਸੀਂ ਕਿਹੜੇ ਵਿਸ਼ਿਆਂ ਦੇ ਅੱਗੇ ਚੱਲਣਾ ਵਾ ਅਸੀਂ ਆਪ ਥੋੜਾ ਸੋਚਣਾ ਵਾ ਮੈਂ ਕਰਕੇ ਚੁੱਪ ਹੋ ਗਿਆ ਵੀ ਆਪਾਂ ਸੰਡਿਆਂ ਦੇ ਪੇਟ ਚੋ ਕੀ ਚੋਕੀ ਭਰਨ ਤੋਂ ਰਹਿ ਗਈ ਗੱਲ ਸਕਿਉਰਟੀ ਭਰਨ ਤੋਂ ਰਹਿ ਗਈ ਕਿਹ ਕਿਹ ਚੀਜ਼ ਹੋਰ ਹੈਗੀ ਬਹੁਤ ਸਾਰੇ ਸਾਡੇ ਵਾਤਾਵਰਣ ਪ੍ਰੇਮੀ ਐਨ ਆਰ ਆਈ ਵੀਰ ਬੈਠੇ ਨੇ ਇੱਥੇ ਸਮਾਜ ਦੇ ਵਿੱਚ ਪੰਜਾਬ ਚ ਬੈਠੇ ਨੇ ਉਹਨਾਂ ਨੂੰ ਕਹੋ ਇੱਕ ਦੋ ਕਾ ਵੀ ਆਓ ਯਾਰ ਸਾਰੇ ਰਲ ਕੇ ਤੁਸੀਂ ਵੀ ਇੱਧਰ ਲਾਓ ਮੋਰਚਾ ਮੈਂ ਵੀ ਲਾਵਾਂ ਤੇ ਕਰੀਏ ਕੰਮ ਨਹੀਂ ਵੀਰਾ ਮੈਂ ਇਹ ਅੱਗੇ ਤੁਹਾਡੇ ਸਾਹਮਣੇ ਕੰਮ ਕਰਨ ਧਿਆਵਾ ਵਾ ਵਾਤਾਵਰਨ ਤੇ ਨਾ ਅਜੇ ਤੱਕ ਕਿਸੇ ਤੋਂ ਪੰਜਾ ਲਿਆ ਤੇ ਨਾ ਇਹੋ ਜੀ ਮੈਂ ਪਤਾ ਕੀ ਆ ਅੱਜ ਮੈਂ ਕਿਸੇ ਵਾਸਤੇ ਲਊਗਾ ਕੋਈ ਵੀ ਸਕਿਉਰਟੀ ਦੇ ਨਾਂ ਤੇ ਕੱਲ ਨੂੰ ਮਨਹੋਰ ਪੋਸ ਤੇ ਜਾਣਾ ਪਰਸੋਂ ਨੂੰ ਮਨਹੋਰ ਪਹੇ ਜਾਣਾ ਮੈਂ ਤਾਂ ਇਹਨਾਂ ਐਨਜੀਓ ਦੇ ਖਿਲਾਫ ਬੋਲਦਾ ਕਿ ਕਿੱਡਾ ਲੋਕਾਂ ਦਾ ਸ਼ੋਸ਼ਣ ਕੀਤਾ ਯਾਰ ਆਹ ਵੇਖੋ ਜੀ ਰੋਲੰਡਿਆ ਵਾ ਇਹਨੂੰ ਲੋੜ ਆ ਮੁੜ ਕੇ 100 ਰੁਪਇਆ ਇਕੱਠਾ ਕਰਕੇ ਪੰਜੀ ਉਹ ਬੰਦੇ ਦੇ ਲਾਗੇ ਤੇ 75 ਆਪ ਖਾਦੇ ਜਾਂਦੇ ਆ ਇਹ ਚੀਜ਼ਾਂ ਜਿਹੜੀਆਂ ਇਹ ਗਲਤ ਆ ਤੇ ਇਹਨਾਂ ਦਾ ਜੇ ਮੈਂ ਵਿਰੋਧ ਕਰਦਾ ਨਾ ਮੈਂ ਇਹਨਾਂ ਚੀਜ਼ਾਂ ਵਿੱਚ ਕਿਵੇਂ ਪੈ ਜੂੰਗਾ ਹੱਲ ਕੀ ਨਿਕਲੂ ਫਿਰ ਹੱਲ ਇਹੋ ਹੀ ਆ ਹੱਲੇ ਆ ਕਿ ਮੈਨੂੰ ਆਪਣੇ ਆਪ ਨੂੰ ਜਿਹੜਾ ਇਹ ਸੰਤੋਖ ਹੋਊਗਾ ਜੇ ਆਪਣੇ ਆਪ ਤੇ ਆਖਰੀ ਸਾਹ ਤੇ ਜਿਹੜਾ ਮੈਨੂੰ ਇਹ ਇਹ ਸਕੂਨ ਹੋਊਗਾ ਵੀ ਮੈਂ ਬੋਲਦਾ ਗਿਆ ਵਾ ਹੋਰ ਇਸ ਤੋਂ ਵੱਧ ਹੱਲ ਕੁਝ ਨਹੀਂ ਨਿਕਲਦਾ ਤੁਹਾਨੂੰ ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦਾ ਧੰਨਵਾਦ ਜੀ ਸੋ ਇਹਨੇ ਵਾਤਾਵਰਨ ਪ੍ਰੇਮੀ ਵੀਰ ਗੁਰਮੀਤ ਸਿੰਘ ਜੀ ਜਿਨ੍ਹਾਂ ਦੇ ਨਾਲ ਆਪਾਂ ਅੱਜ ਗੱਲਬਾਤ ਦੀ ਸਾਂਝ ਪਾਈ ਸੀ ਵਾਤਾਵਰਨ ਨੂੰ ਸੰਭਾਲਣ ਵਾਸਤੇ ਵਾਤਾਵਰਨ ਬਿਲਕੁਲ ਯਾਰ ਸਾਡੇ ਵਾਸਤੇ ਉਹ ਚੀਜ਼ ਹੈ ਜਿਹਦੇ ਤੋਂ ਬਿਨਾ ਅਸੀਂ ਨਹੀਂ ਰਹਿ ਸਕਦੇ ਅਸੀਂ ਹੋ ਸਕਦਾ ਵੀ ਕਿਤੇ 2-4 ਦਿਨ ਆ ਰੋਟੀ ਤੋਂ ਬਿਨਾ ਕੱਟ ਲਈਏ ਪਰ ਵਾਤਾਵਰਨ ਬਹੁਤ ਜ਼ਰੂਰੀ ਜੇ ਸਾਡੇ ਕੋਲ ਸਾਹ ਲੈਣ ਵਾਸਤੇ ਹੀ ਨਾ ਹਾ ਬਾਬਾ ਜੀ ਨਾ ਪਾਣੀ ਪੀਣ ਵਾਸਤੇ ਬਚਿਆ ਤੇ ਕੀ ਕਰਾਂਗੇ ਕੋਠੀਆਂਕਾਰਾਂ ਤੋਂ ਬਿਨਾ ਤਾਂ ਗੁਜ਼ਾਰਾ ਹੋ ਜੂ ਪਵਨ ਗੁਰੂ ਪਾਣੀ ਪਿਤਾ ਵਾਲੇ ਸਿਧਾਂਤੋਂ ਬਿਨਾ ਗੁਜ਼ਾਰਾ ਨਹੀਂ ਜੀ ਹੋਣਾ ਸੋ ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਸਾਡੇ ਜਿਹੜੇ ਲੀਡਰ ਸਹਿਬਾਨ ਨੇ ਸਾਡੇ ਜਿਹੜੇ ਪ੍ਰਚਾਰਕ ਸਹਿਬਾਨ ਨੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ ਤੇ ਇਹ ਜ਼ਰੂਰ ਸਵਾਲ ਕਰੋ ਜਦੋਂ ਤੁਹਾਡੇ ਕੋਲ ਲੀਡਰ ਪਿੰਡਾਂ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪੁੱਛੋ ਜ਼ਰੂਰ ਵੀ ਸਾਡੇ ਪਾਣੀ ਬਚਾਉਣ ਵਾਸਤੇ ਤੁਸੀਂ ਕੀ ਕਰ ਰਹੇ ਹੋ ਸਾਡੀਆਂ ਫਸਲਾਂ ਨੂੰ ਪਿੰਤਾ ਦੇਣ ਵਾਸਤੇ ਤੁਸੀਂ ਕੀ ਕਰ ਰਹੇ ਹੋ ਤੇ ਵਾਤਾਵਰਨ ਨੂੰ ਸੰਭਾਲਣ ਵਾਸਤੇ ਕੀ ਕਰ ਰਹੇ ਹੋ ਰੁੱਖਾਂ ਨੂੰ ਸਾੜੋ ਨਾ ਰੁੱਖ ਲਗਾਓ ਜੀਵਨ ਬਚਾਓ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੁੜੇ ਰਹੋ ਸਾਡੇ ਨਾਲ ਸੁਰਖਾਪ ਟੀਵੀ ਤਰਨ ਤਰਨ ਧੰਨਵਾਦ